Khalsa Aid ਦਾ ਹੀ ਇਹ ਕੋਈ ਪਾਰਟ ਹੈ ਗਲੋਬਲ ਸਿੱਖਸ ਜਾਂ ਫਿਰ ਇਹ ਸੈਪਰੇਟ ਹੈ ਬਿਲਕੁਲ?
ਹੁਣ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਗਲੋਬਲ ਸਿੱਖਸ, ਜਿਸ ਦੇ ਵਿਚਕਾਰ ਉਹੀ ਸਾਰੀ ਮੈਜੋਰਿਟੀ, ਸਾਰੀ ਉਹੀ ਟੀਮ, ਉਹੀ ਚਿਹਰੇ ਤੁਹਾਨੂੰ ਦਿਖਣਗੇ ਸੇਵਾ 'ਚ, ਪਰ ਸਾਰਿਆਂ ਨੇ ਮਿਲ ਕੇ ਇਹ ਇੱਕ ਨਵੀਂ organization ਬਿਲਡ ਕੀਤੀ ਹੈ ਗਲੋਬਲ ਸਿੱਖਸ।
ਹਰ ਬੰਦੇ ਦੇ ਜ਼ਿਹਨ ਦੇ ਵਿੱਚ ਇਹ ਗੱਲ ਆਊਗੀ ਕਿ Amarpreet Singh ਉਹਨਾਂ ਨੇ ਲੇਬਲ ਕਿਉਂ ਬਦਲਤਾ ਜਾਂ ਨਵੀਂ ਸੰਸਥਾ, ਨਵੀਂ organization ਕਿਉਂ ਬਣਾਈ ਹੈ, ਇਸ ਦੀ ਲੋੜ ਕੀ ਪੈ ਗਈ ਸੀ ਅਮਰਪ੍ਰੀਤ?
ਇਹ ਨਾ ਹੋਵੇ ਕਿ ਮੈਂ ਅੱਜ 200 ਇੱਕ ਛੋਟਾ ਜਿਹਾ ਪਤੀਲਾ ਰੱਖਿਆ, ਉਸ 'ਚ langar ਵਰਤਾਇਆ, ਫੋਟੋ ਲਾਤੀ ਕਿ ਮੈਂ ਜੀ 20,000 ਬੰਦੇ ਨੂੰ langar ਛਕਾਤਾ। ਉਹ 20,000 ਦੀ ਕੈਲਕੂਲੇਸ਼ਨ ਦਾ ਕ੍ਰਾਈਟੇਰੀਆ ਕੀ ਹੈ?
ਇਹ ਤਾਂ ਦਾਅਵਾ ਤੁਸੀਂ ਵੀ ਕਲੇਮ ਕਰਦੇ ਰਹੇ ਹੋ ਕਿ
ਦੇਖੋ, ਜਿਹੜੇ ਦਾਅਵੇ ਅਮਰਪ੍ਰੀਤ ਨੇ ਕੀਤੇ ਨੇ, ਅਮਰਪ੍ਰੀਤ ਅੱਜ ਵੀ ਜਵਾਬਦੇਹੀ ਹੈ, ਬਟ ਜਿਹੜੇ ਦਾਅਵੇ ਕਿਸੇ ਹੋਰ ਨੇ ਕੀਤੇ ਨੇ, ਉਸ ਦਾ ਜਵਾਬਦੇਹੀ ਅਮਰਪ੍ਰੀਤ ਨਹੀਂ ਹੈ।
ਉਹਨਾਂ ਗ੍ਰੰਥੀ ਸਿੰਘਾਂ ਦੇ ਬਾਰੇ ਕੋਈ ਨਹੀਂ ਬੋਲਿਆ। ਤੁਸੀਂ ਗੱਲ ਕੀਤੀ ਕਿ ਅਸੀਂ ਉਹਨਾਂ ਦੇ ਪਰਿਵਾਰਾਂ ਤੱਕ ਵੀ ਗ੍ਰੰਥੀ ਸਿੰਘਾਂ ਨੂੰ ਵੀ ਸਪੋਰਟ ਕਰਾਂਗੇ। ਇਹ ਮੈਨੂੰ ਇੱਕ ਸਭ ਤੋਂ ਡਿਫਰੈਂਟ ਵੀ ਲੱਗੀ ਗੱਲ।
ਬਹੁਤ ਕਈ ਵਾਰ ਮਨ ਨਾ ਇਮੋਸ਼ਨਲ ਹੁੰਦਾ ਕਿ ਯਾਰ ਬਾਬਾ ਬੁੱਢਾ ਜੀ ਦੀ ਜਿਹੜੀ ਗੱਦੀ ਆ, ਜਿਹਦੇ ਬਗੈਰ ਕਿਸੇ ਦਾ ਵੀ ਨਹੀਂ ਸਰਦਾ, ਚਾਹੇ ਕਿਸੇ ਨੇ ਕੇਸ ਕਤਲ ਕੀਤੇ ਨੇ, ਚਾਹੇ ਕੋਈ ਡਰਿੰਕ ਕਰਦਾ ਤੇ ਚਾਹੇ ਕੋਈ ਮਾਂਸ ਖਾਂਦਾ।
ਬਿਲਕੁਲ।
ਇੰਨੀ ਉੱਚੀ ਵਾਲੀ ਪਦਵੀ, ਅੱਜ ਉੱਥੇ granthi singh ਬੈਠਾ ਸਿਰਫ 3000 ਰੁਪਏ ਮਹੀਨੇ ਦਾ ਕਮਾ ਰਿਹਾ, ਤੇ ਉਹ ਨੌਕਰੀ ਕੀ ਕੀ ਕਰ ਰਿਹਾ? ਉਹ ਸਵੇਰੇ 4 ਵਜੇ ਉੱਠ ਕੇ ਪਾਠ ਕਰਦਾ, ਸਾਰਾ ਦਿਨ ਚੌਂਕੀਦਾਰੀ ਕਰਦਾ, ਗੁਰਦੁਆਰੇ ਦੀ ਦੇਖ ਰੇਖ ਉਹ ਕਰਦਾ, CCTV ਕੈਮਰੇ ਤੱਕ ਉਹ ਵਾਚ ਕਰਦਾ, ਫਿਰ ਉਸ ਤੋਂ ਬਾਅਦ ਸ਼ਾਮ ਦੀ ਡਿਊਟੀ ਕਰਦਾ, ਸੁਖਾਸਨ ਸਾਹਿਬ ਕਰਕੇ ਉਸ ਤੋਂ ਬਾਅਦ ਰਾਤ ਦੀ ਵੀ ਡਿਊਟੀ ਦੇਖਦਾ ਵੀ ਗੁਰਦੁਆਰੇ ਕੋਈ ਕੁਛ ਛੇੜਾਖਾਨੀ ਨਾ ਕਰ। ਮਹਾਰਾਜ ਸੁੱਖ ਰੱਖਣ, ਅਪ੍ਰੈਲ ਦੇ ਵਿਚਕਾਰ ਅਸੀਂ ਟਾਰਗੇਟ ਲਿੱਤਾ ਕਿ ਅਪ੍ਰੈਲ ਦੇ ਵਿਚਕਾਰ ਇਹ ਪ੍ਰੋਜੈਕਟ ਅਸੀਂ ਲਾਂਚ ਕਰਾਂਗੇ ਵਿਸਾਖੀ ਤੇ, ਔਰ
ਸਿਰਫ ਜਿਹੜਾ ਸਿਰਫ ਗ੍ਰੰਥੀ ਸਿੰਘਾਂ ਨੂੰ ਦੇ ਰਿਲੇਟਡ ਹੋਊ।
ਜਿਹੜਾ ਸਿਰਫ ਡੈਡੀਕੇਟਿਡਲੀ ਉਹਨਾਂ ਨੂੰ ਹੋਏਗਾ ਔਰ ਵੀ ਉਹਨਾਂ ਦੇ ਪਰਿਵਾਰਾਂ ਲਈ ਹੋਏਗਾ ਜਾਂ ਉਹਨਾਂ ਨੂੰ ਹੋਏਗਾ, ਅਲਟੀਮੇਟਲੀ ਬੈਨੀਫਿਟ ਉਹਨਾਂ ਨੂੰ, ਗ੍ਰੰਥੀ ਸਿੰਘਾਂ ਨੂੰ ਹੋਊਗਾ। ਕੀ ਪਤਾ ਸਾਡਾ ਪਲਾਨ ਹੀ ਇਹ ਆ ਜਾਏ ਕਿ ਜਿੰਨੇ ਗ੍ਰੰਥੀ ਸਿੰਘ ਇਸ ਕੈਟਾਗਰੀ ਦੇ ਹੈਗੇ ਨੇ, 2000 ਰੁਪਏ ਤਨਖਾਹ ਵਧਾ ਦਿੱਤੀ ਜਾਵੇ, ਸਾਡੇ ਵੱਲੋਂ ਸਹਿਯੋਗ ਹੋ ਜਾਏ ਕਿ ਉਹਨਾਂ ਨੂੰ ਇਹੀ ਨਾ ਲੱਗੇ ਕਿ ਮੇਰੀ ਕੋਈ ਮਦਦ ਕਰ ਰਿਹਾ ਜਾਂ ਮੈਨੂੰ ਕੋਈ ਡੋਨੇਟ ਕਰਨ ਆ ਰਿਹਾ।
ਕਨਸੈਪਟ ਕੀ ਰਹੂਗਾ? ਡਿੱਟੋ ਜਿਸ ਤਰੀਕੇ ਨਾਲ ਇੰਨੇ ਸਾਲਾਂ ਤੋਂ ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਉਸੇ ਤਰ੍ਹਾਂ ਦਾ ਸੇਵਾ ਦਾ ਸਿਧਾਂਤ ਜਾਂ ਫਿਰ ਤੁਸੀਂ ਕੋਈ ਚੀਜ਼ਾਂ ਰਿਫਾਈਨ ਕਰੋ?
ਐਜੂਕੇਸ਼ਨ ਦਾ ਪ੍ਰੋਜੈਕਟ ਲਾਂਚ ਕੀਤਾ ਜਿਸ 'ਚ ਅਸੀਂ ਫੈਮਿਲੀ ਅਡਾਪਟਸ ਕਰ ਰਹੇ ਹਾਂ। ਉਹ ਲਾਈਕ ਉਹਦੇ ਵਿੱਚ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਨਾਲ ਨਾਲ ਉਹਨਾਂ ਦਾ ਕਰੈਕਟਰ ਬਿਲਡਿੰਗ, ਉਹਨਾਂ ਨੂੰ ਮੋਰਲ ਵੈਲਿਊਜ਼ ਕਿਵੇਂ ਉਹਨਾਂ ਨੂੰ ਦੇਣੀਆਂ ਨੇ, ਹੋਰ ਐਕਸਟਰਾ ਕਰਿਕੂਲਮ ਦੇ ਵਿਚਕਾਰ ਉਹਨਾਂ ਨੂੰ ਕੀ ਅਸੀਂ ਇਹੋ ਜਿਹਾ ਸਕਿੱਲ ਦਈਏ ਤਾਂ ਜੋ ਉਹ ਇਸ ਲੈਵਲ ਤੇ ਐਮਪਾਵਰ ਹੋ ਜਾਣ ਕਿ ਉਹਨਾਂ ਨੂੰ ਕੱਲ੍ਹ ਨੂੰ ਇਹ ਚੈਲੰਜ ਨਾ ਆਵੇ ਕਿ ਸਾਨੂੰ ਜੌਬ ਨਹੀਂ ਮਿਲ ਪਾ ਰਹੀ, ਅਸੀਂ ਅੱਜ ਵੀ ਸਟਰਗਲ ਕਰ ਰਹੇ ਹਾਂ, ਅਸੀਂ ਆਪਣਾ ਘਰ ਨਹੀਂ ਚਲਾਇਆ ਜਾ ਰਿਹਾ ਸਾਡੇ ਤੋਂ, ਔਰ ਮੋਰ ਓਵਰ ਉਹ ਸਾਡੇ ਤੇ ਡਿਪੈਂਡੈਂਟ ਹੀ ਨਾ ਰਹਿ ਜਾਣ ਕਿ ਕੋਈ ਸੰਸਥਾ ਆਏਗੀ, ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਤੇ ਉਹ ਮਦਦ ਕਰੇਗੀ ਤੇ ਅਸੀਂ ਵਿਕਟਿਮ ਬਣ ਕੇ ਦਿਖਾਂਗੇ ਤੇ ਉਹ ਫਰਿਸ਼ਤੇ ਬਣ ਕੇ ਦਿਖਣਗੇ। ਇਹ ਧਾਰਨਾ ਨੂੰ ਤੋੜਨ ਦੀ ਕੋਸ਼ਿਸ਼ ਹੋ ਰਹੀ ਹੈ।
ਬਿਯੋਂਡ ਦਾ ਬਾਰਡਰ, ਤੁਸੀਂ ਬਾਰਡਰਸ ਜਿਹੜੇ ਆ ਸਟੇਟਸ ਦੇ, ਅਸੀਂ ਇਹਨੂੰ ਬਾਰਡਰ ਮੰਨਾਂ ਮੈਂ ਜਾਂ ਬਾਰਡਰ ਇੰਟਰਨੈਸ਼ਨਲੀ ਮੰਨਾਂ? ਕਿਉਂਕਿ ਅਸੀਂ ਦੁਬਈ ਦੇ ਵਿੱਚ ਬੈਠੇ ਹਾਂ, ਦੁਬਈ ਦੇ ਵਿੱਚ ਕਨਸੈਪਟ ਲਾਂਚ ਕਰਨ ਦੀ ਕੋਈ ਖਾਸ ਵਜ੍ਹਾ?
ਪਾਇਲਟ ਦੀ ਟ੍ਰੇਨਿੰਗ ਕਰਕੇ ਉਸ ਤੋਂ ਬਾਅਦ ਫਿਰ ਇੱਧਰਲੇ ਬੰਨੇ ਸੇਵਾ ਵਾਲੇ ਪਾਸੇ ਕਰੀਅਰ ਤੋਂ ਤੁਸੀਂ ਜਹਾਜ਼ ਉਡਾਉਣੇ ਸੀਗੇ, ਪਾਇਲਟ ਬਣਨਾ ਸੀਗਾ, ਪਰ ਸੇਵਾ ਵਾਲੇ ਪਾਸੇ ਆ ਗਏ ਇੱਧਰਲੇ ਬੰਨੇ ਤੁਸੀਂ।
ਮੇਰੀ ਤਾਂ ਜੀ ਹੁਣ ਤਾਂ
ਇਹ ਮਤਲਬ ਕਿਸੇ ਚੀਜ਼ ਤੋਂ ਇੰਪ੍ਰੈਸ ਹੋਏ ਤੁਸੀਂ ਜਾਂ ਕਿਹੜੀ ਚੀਜ਼ ਦੇਖ ਕੇ ਤੁਸੀਂ ਪ੍ਰਭਾਵਿਤ ਹੋਏ ਸੀ?
ਇਹ ਹੈ ਕਿ ਜਦੋਂ ਭਾਵੇਂ ਜਹਾਜ਼ 'ਚ ਬੈਠ ਜਾਓ, ਬਟ ਦਿਮਾਗ ਰਹਿੰਦਾ ਕਿ ਨਹੀਂ ਯਾਰ, ਉਹ ਨੀਚੇ ਉਤਰੋ ਤਾਂ ਮਿਸ ਕਾਲਾਂ ਉਹੀਓ ਵੱਜੀ ਹੁੰਦੀ, ਕਿਸੇ ਨੂੰ ਆਹ ਲੋੜ ਹੈ, ਕਿਸੇ ਨੂੰ ਉਹ ਲੋੜ ਹੈ। ਸੋ ਤੁਸੀਂ ਇੰਨੇ ਸਾਲ ਇੱਕ ਫੀਲਡ ਦੇ ਵਿੱਚ ਘਰ ਕੱਢ ਕੇ ਤੁਸੀਂ ਉਸ ਤੋਂ ਇੱਕਦਮ ਬੈਕ ਨਹੀਂ ਹੋ ਸਕਦੇ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਸਿੱਖੀ ਦੇ ਵਿੱਚ ਸੇਵਾ ਦਾ ਕਨਸੈਪਟ ਹੈ ਤੇ ਸੇਵਾ ਵੱਖ-ਵੱਖ ਤਰੀਕਿਆਂ ਦੇ ਨਾਲ ਕੀਤੀ ਜਾਂਦੀ ਹੈ। ਸਿੱਖ ਦੁਨੀਆ ਭਰ ਦੇ ਵਿੱਚ ਵਸਦੇ ਹੈ, ਜਿੱਥੇ ਵੀ ਸਿੱਖ ਹੈਗੇ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੀ ਕਮਿਊਨਿਟੀ ਨੂੰ ਸਰਵ ਕਰ ਰਹੇ ਆ, ਦੂਸਰੀਆਂ ਕਮਿਊਨਿਟੀਆਂ ਦੀ ਵੀ ਸੇਵਾ ਕਰਦੇ ਹੋਏ ਨਜ਼ਰ ਆਉਂਦੇ ਆ। ਤਾਂ UAE ਦੇ ਵਿੱਚ, ਦੁਬਈ ਦੇ ਵਿੱਚ ਅਸੀਂ ਖੜ੍ਹੇ ਆ। ਦੁਬਈ ਦੇ ਵਿੱਚ ਸੇਵਾ ਕਰਨ ਵਾਲੀ ਇੱਕ ਨਵੀਂ ਸੰਸਥਾ ਦੀ ਸ਼ੁਰੂਆਤ ਹੋਈ ਹੈ, ਗਲੋਬਲ ਸਿੱਖਸ। ਔਰ ਇਸ ਨੂੰ ਲੈ ਕੇ ਕੌਣ ਆ ਰਹੇ ਨੇ? ਇਸ ਨੂੰ ਲੈ ਕੇ ਉਹ ਲੋਕ ਆ ਰਹੇ ਆ ਜੋ Khalsa Aid ਜਿਨ੍ਹਾਂ ਨੇ ਇੰਡੀਆ ਦੇ ਵਿੱਚ ਸ਼ੁਰੂ ਕੀਤੀ, Khalsa Aid ਵੱਡੀ ਸੰਸਥਾ ਬਣੀ, ਔਰ ਜਿਹੜੇ ਲੋਕ Khalsa Aid ਦੀ ਰੀੜ੍ਹ ਦੀ ਹੱਡੀ ਰਹੇ ਔਰ ਜਿਨ੍ਹਾਂ ਨੇ ਇੰਡੀਆ ਦੇ ਵਿੱਚ Khalsa Aid ਨੂੰ ਸ਼ੁਰੂ ਕਰਕੇ ਬੁਲੰਦੀਆਂ ਤੇ ਪਹੁੰਚਾਇਆ, ਉਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਨਾਂ ਹੈ Amarpreet Singh ਹੁਣਾਂ ਦਾ। Amarpreet Singh ਹੁਣੀ ਪੇਸ਼ੇ ਤੋਂ ਪਾਇਲਟ ਨੇ ਔਰ ਬੇਸ਼ੱਕ ਉਹਨਾਂ ਨੇ ਟ੍ਰੇਨਿੰਗ ਲਈ ਪਰ ਜਹਾਜ਼ ਨਹੀਂ ਉਡਾਏ। ਉਸ ਤੋਂ ਬਾਅਦ ਫਿਰ ਸੇਵਾ ਵਾਲੇ ਪਾਸੇ ਹੋ ਗਏ Amarpreet Singh. ਔਰ Amarpreet Singh ਹੁਣਾਂ ਤੇ ਮੈਂ ਜ਼ੋਰ ਕਰਕੇ ਇਸ ਕਰਕੇ ਵੀ ਗੱਲ ਤੁਹਾਨੂੰ ਇਹਨਾਂ ਦੇ ਬਾਰੇ ਦੱਸ ਰਿਹਾ ਕਿਉਂਕਿ Amarpreet Singh ਹੁਣੀ ਮੇਰੇ ਨਾਲ ਨੇ, ਔਰ ਇਸ ਦੇ ਨਾਲ ਨਾਲ Amarpreet Singh ਹੁਣਾਂ ਦੀ ਖਾਸੀਅਤ ਇਹ ਰਹੀ ਹੈ ਕਿ ਜਿੱਥੇ ਵੀ ਕਿਸੇ ਕਮਿਊਨਿਟੀ ਦੇ ਉੱਪਰ ਵੀ ਭਾਵੇਂ ਕੋਈ ਤਸ਼ੱਦਦ ਹੋਵੇ ਜਾਂ ਫਿਰ ਕਿਸੇ ਵੀ ਭਾਵੇਂ ਨੈਚੁਰਲ ਡਿਜ਼ਾਸਟਰ ਹੋਵੇ, ਉੱਥੇ Amarpreet Singh ਸੇਵਾ ਕਰਦੇ ਹੋਏ ਹਿੱਕ ਡਾਹ ਕੇ ਨਜ਼ਰ ਆਏ। ਬਾਈ ਜੀ ਅਮਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ pro punjab.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਮੈਂ ਪਹਿਲਾਂ ਜ਼ਿਕਰ ਕੀਤਾ ਕਿ ਅਮਰਪ੍ਰੀਤ ਹੁਣਾਂ ਨੂੰ ਜਾਣਿਆ ਜਾਂਦਾ ਸੀ Khalsa Aid ਵਾਲੇ ਅਮਰਪ੍ਰੀਤ। Amarpreet Singh ਹੁਣਾਂ ਨੇ ਇੰਡੀਆ ਦੇ ਵਿੱਚ ਸ਼ੁਰੂਆਤ ਕੀਤੀ, ਉਸ ਤੋਂ ਬਾਅਦ ਫਿਰ ਬੁਲੰਦੀਆਂ ਤੇ ਲੈ ਕੇ ਗਏ, ਔਰ ਹੁਣ Amarpreet Singh ਹੁਣੀ ਵੀ ਉਸ ਟੀਮ ਦਾ ਹਿੱਸਾ ਜਿਨ੍ਹਾਂ ਨੇ ਗਲੋਬਲ ਸਿੱਖਸ ਇੱਕ ਨਵੀਂ ਸੰਸਥਾ ਦੀ ਸ਼ੁਰੂਆਤ ਕੀਤੀ ਹੈ। ਪਹਿਲਾ ਸਵਾਲ ਲੋਕਾਂ ਦੇ ਜ਼ਿਹਨ 'ਚ ਆਊਗਾ ਕਿ Khalsa Aid ਦਾ ਹੀ ਇਹ ਕੋਈ ਪਾਰਟ ਹੈ ਗਲੋਬਲ ਸਿੱਖਸ ਜਾਂ ਫਿਰ ਇਹ ਸੈਪਰੇਟ ਹੈ? ਬਿਲਕੁਲ
ਨਹੀਂ, ਇਹ ਬਿਲਕੁਲ ਇੰਨੇ ਟਾਈਮ ਤੁਸੀਂ ਕਿਸੇ ਆਪਣੇ ਕਿਸੇ ਵੀ ਇਨੀਸ਼ੀਏਟਿਵ ਦੇ ਵਿੱਚ ਘਰ ਜਦੋਂ 10-12 ਸਾਲ ਲਗਾਉਂਦੇ ਹੋ, ਤੁਹਾਡੇ ਇਮੋਸ਼ਨਸ, ਤੁਹਾਡੀ ਫੀਲਿੰਗਸ, ਤੁਹਾਡੀ ਸਾਰੀ ਐਨਰਜੀ ਉਸ ਦੌਰ ਦੇ ਵਿੱਚ ਘਰ ਲੱਗ ਜਾਂਦੀ ਹੈ ਜਦੋਂ ਤੁਸੀਂ ਬਹੁਤ ਯੰਗ ਹੁੰਦੇ ਹੋ। ਸੋ ਆਈ ਵਾਸ 22 ਜਦੋਂ ਮੈਨੂੰ ਲੱਗਦਾ 22-23 ਸਾਲ 'ਤੇ ਸਟਾਰਟ ਕੀਤਾ ਸੀਗਾ, ਪਰ ਗੁਰੂ ਸਾਹਿਬ ਨੇ ਜਿੰਨੀ ਸੇਵਾ ਲਈ ਔਰ ਸਕ੍ਰੈਚ ਤੋਂ ਲੈ ਕੇ ਬਹੁਤ ਮਹਾਰਾਜ ਨੇ ਬਹੁਤ ਵੱਡੀ ਸੇਵਾ ਲੈ ਲਈ, ਹੰਕਾਰ ਦੇ ਦੂਰ ਰਹਿ ਕੇ ਕਹਿੰਦੇ ਹਾਂ ਤੇ ਬਟ ਹੁਣ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਗਲੋਬਲ ਸਿੱਖਸ, ਜਿਸ ਦੇ ਵਿੱਚ ਘਰ ਉਹੀ ਸਾਰੀ ਮੈਜੋਰਿਟੀ ਸਾਰੀ ਉਹੀ ਟੀਮ, ਉਹੀ ਚਿਹਰੇ ਤੁਹਾਨੂੰ ਦਿਖਣਗੇ ਸੇਵਾ 'ਚ, ਉਹੀ ਸ਼ਹਿਰਾਂ ਦੇ ਵਿਚਕਾਰ ਉਹੀ ਪ੍ਰੋਜੈਕਟ ਲੀਡਰ ਦਿਖਣਗੇ, ਉਹੀ ਰੀਜਨਸ ਦੇ ਵਿਚਕਾਰ ਸਾਡੇ ਵੋਲੰਟੀਅਰ ਸੇਵਾਦਾਰ ਤੁਹਾਨੂੰ ਗਰਾਊਂਡ ਜ਼ੀਰੋ ਤੇ ਮਿਲਣਗੇ ਔਰ ਸਾਰਿਆਂ ਨੇ ਮਿਲ ਕੇ ਇਹ ਇੱਕ ਨਵੀਂ organization ਬਿਲਡ ਕੀਤੀ ਹੈ ਗਲੋਬਲ ਸਿੱਖਸ, ਔਰ ਜਿਸ ਦੀ UAE chapter ਦੇ ਲਈ ਅਸੀਂ ਅੱਜ ਦੁਬਈ 'ਚ ਇਕੱਠੇ ਹੋਏ ਪਏ ਹਾਂ।
ਜੀ। ਹਰ ਬੰਦੇ ਦੇ ਜ਼ਿਹਨ ਦੇ ਵਿੱਚ ਇਹ ਗੱਲ ਆਊਗੀ ਕਿ Amarpreet Singh ਉਹਨਾਂ ਨੇ ਲੇਬਲ ਕਿਉਂ ਬਦਲਤਾ ਜਾਂ ਨਵੀਂ ਸੰਸਥਾ, ਨਵੀਂ organization ਕਿਉਂ ਬਣਾਈ ਹੈ, ਇਸ ਦੀ ਲੋੜ ਕੀ ਪੈ ਗਈ ਸੀ ਅਮਰਪ੍ਰੀਤ?
ਨਹੀਂ ਦੇਖੋ, ਬਹੁਤ ਤਰ੍ਹਾਂ ਦੇ
ਕਿਉਂਕਿ ਤੁਸੀਂ ਸ਼ੁਰੂਆਤ ਕੀਤੀ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਕਿਉਂਕਿ ਮੈਂ ਬਹੁਤ ਕਈ ਸਾਲਾਂ ਤੋਂ ਤੁਹਾਨੂੰ ਜਾਣਦਾ ਔਰ ਇਸੇ ਕਰਕੇ ਚਰਚਾ ਜਦੋਂ ਤੁਸੀਂ ਤੁਹਾਡੇ ਨਾਲ ਹੁੰਦੀ ਸੀ ਕਿਤੇ ਫਲੱਡ ਆ ਗਿਆ ਜਾਂ ਕਿਉਂਕਿ ਸ਼ੁਰੂਆਤ ਕਰਕੇ ਇੱਕ ਸੰਸਥਾ ਨੂੰ ਪੀਕ ਤੇ ਲੈ ਕੇ ਗਏ ਤੁਸੀਂ ਔਰ ਹੁਣ ਬਿਲਕੁਲ ਜ਼ੀਰੋ ਤੋਂ ਸ਼ੁਰੂਆਤ ਕਰ ਰਹੇ ਹੋ ਇੱਕ ਨਵੀਂ ਸੰਸਥਾ ਦੀ ਤੁਸੀਂ।
ਦੇਖੋ, ਬਹੁਤ ਤਰ੍ਹਾਂ ਦੇ ਚੈਲੰਜਸ ਆਉਂਦੇ ਨੇ। ਮੈਨੂੰ ਲੱਗਦਾ ਕਿ ਅੱਜ ਰਾਈਟ ਟਾਈਮ ਨਹੀਂ ਹੈ ਕਿ ਆਪਾਂ ਉਹ ਪਾਸਟ ਨੂੰ ਡਿਸਕਸ ਕਰੀਏ, because ਅਗਰ ਉਸ ਡਿਸਕਸ਼ਨ ਜਾਂਦੇ ਹਾਂ ਤਾਂ ਬਹੁਤ ਵੱਡਾ ਇੱਕ ਪਾਰਟ ਹੋ ਜਾਣਾ। ਸੋ ਅੱਜ ਅਸੀਂ ਇੱਕ ਫਿਊਚਰ ਅਪਰੋਚ ਲੈ ਕੇ ਇਕੱਠੇ ਹੋਏ ਹਾਂ ਕਿ ਗਲੋਬਲ ਸਿੱਖਸ ਨੂੰ UAE ਦੇ ਵਿਚਕਾਰ ਲਿਆਂਦਾ ਗਿਆ, ਉਸ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਮੈਂ ਮਾਫੀ ਚਾਹੁੰਦਾ ਕਿ ਅੱਜ ਆਪਾਂ ਇਸ ਟੌਪਿਕ ਨੂੰ ਟੱਚ ਨਹੀਂ ਕਰਦੇ।
ਨਹੀਂ ਨਹੀਂ, ਬਿਲਕੁਲ।
ਇਨ ਫਿਊਚਰ ਦੇ ਵਿਚਕਾਰ ਕਿਤੇ ਲੋੜ ਪਏਗੀ ਤਾਂ ਡੈਫੀਨਿਟਲੀ ਕਰਾਂਗੇ, ਬਟ ਗਲੋਬਲ ਸਿੱਖਸ ਨੂੰ ਲੈ ਕੇ ਸਾਡਾ ਬਹੁਤ ਵੱਡਾ ਵਿਜ਼ਨ ਹੈ ਔਰ UAE ਦੇ ਵਿਚਕਾਰ ਬੀਤੀ ਰਾਤ ਜਿਵੇਂ ਲਾਂਚ ਕੀਤਾ ਔਰ ਬਸ ਇਹੀ ਸੋਚ ਦੇ ਨਾਲ, ਇਹੀ ਜਜ਼ਬੇ ਦੇ ਨਾਲ ਗਰਾਊਂਡ ਜ਼ੀਰੋ ਤੇ ਔਰ ਦੁਬਾਰਾ ਸੰਗਤ ਦੀ ਸੇਵਾ 'ਚ ਹਾਜ਼ਰ ਹੋਏ ਹਾਂ ਕਿ ਜੋ ਜੋ ਤਜਰਬੇ ਦੇ ਨਾਲ ਔਰ ਜੋ ਚੈਲੰਜਸ ਅਸੀਂ ਫੇਸ ਕੀਤੇ ਨੇ, ਉਹ ਸਾਰੇ ਚੀਜ਼ਾਂ ਤੋਂ ਜੋ ਤੁਸੀਂ ਐਕਸਪੀਰੀਅੰਸ ਕੀਤੀਆਂ ਚੀਜ਼ਾਂ, ਉਸ ਨੂੰ ਦੇਖਦੇ ਹੋਏ ਇੱਕ ਰਿਫਾਈਨਡ ਵਰਜ਼ਨ ਦੇ ਨਾਲ ਤੁਸੀਂ ਕਮਿਊਨਿਟੀ ਨੂੰ, ਸੰਸਥਾ ਨੂੰ ਕਿਵੇਂ ਬਿਲਡ ਕਰ ਸਕਦੇ ਹੋ, ਕਿਵੇਂ ਡਿਲੀਵਰ ਕਰ ਸਕਦੇ ਹੋ ਚੀਜ਼ਾਂ ਨੂੰ, ਇਹ ਸੋਚ ਲੈ ਕੇ ਗਲੋਬਲ ਸਿੱਖਸ ਸੰਗਤ ਦੇ ਸਨਮੁਖ ਆਈ ਹੈ।
ਅੱਛਾ, ਕੀ ਕਨਸੈਪਟ ਕੀ ਰਹੂਗਾ? ਡਿੱਟੋ ਜਿਸ ਤਰੀਕੇ ਨਾਲ ਇੰਨੇ ਸਾਲਾਂ ਤੋਂ ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਉਸੇ ਤਰ੍ਹਾਂ ਦਾ ਸੇਵਾ ਦਾ ਸਿਧਾਂਤ ਜਾਂ ਫਿਰ ਤੁਸੀਂ ਕੋਈ ਚੀਜ਼ਾਂ ਰਿਫਾਈਨ ਕਰੋਗੇ ਕਿ ਕਈ ਥਾਵਾਂ ਤੇ ਜੀ ਹਾਂਜੀ ਚਲੋ ਕੁਦਰਤੀ ਆਫਤ ਆ ਗਈ, langar ਲਾਤਾ, ਜਾਂ ਤੁਸੀਂ ਕੁਝ ਹੋਰ ਨਵੀਆਂ ਚੀਜ਼ਾਂ ਲੈ ਕੇ ਜਾਂ ਮੈਂ ਕਹਾਂ ਕਿ ਕੋਈ ਅਪਗ੍ਰੇਡ ਹੋ ਰਹੇ ਹੋ ਸਿਸਟਮ ਦੇ ਵਿੱਚ?
ਨਹੀਂ ਦੇਖੋ, ਬੰਦਾ ਹਰ ਇੱਕ ਸਟੈਪ ਤੇ ਲਰਨ ਕਰਦਾ, ਸਮਝਦਾ ਸਿਸਟਮ ਨੂੰ। ਰਾਈਟ now ਡਿਜ਼ਾਸਟਰਸ ਸਾਡਾ ਜੋਨਰ ਨਹੀਂ ਹੈ, ਅਸੀਂ ਡਿਜ਼ਾਸਟਰ ਦੇ ਵਿਚਕਾਰ ਕੋਈ ਵਰਕ ਨਹੀਂ ਕਰ ਰਹੇ ਮੇਜਰ ਲੈਵਲ ਤੇ, ਬਟ ਸਾਡਾ ਮੇਨ ਫੋਕਸ ਐਜੂਕੇਸ਼ਨ ਨੂੰ ਲੈ ਕੇ ਆ, ਇੰਪਲੋਇਮੈਂਟ ਨੂੰ ਲੈ ਕੇ ਆ, ਐਮਪਾਵਰਮੈਂਟ ਨੂੰ ਲੈ ਕੇ ਆ ਕਿ ਅਸੀਂ ਬੇਸਿਕ ਐਜੂਕੇਸ਼ਨ ਤੋਂ ਹੀ ਸਾਡੇ ਲੋਕ ਵਾਂਝੇ ਰਹਿ ਗਏ ਨੇ। ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਹੀ ਨਹੀਂ ਪਾ ਰਹੇ ਔਰ ਜਿਹੜੇ ਪੜ੍ਹ ਰਹੇ ਨੇ ਔਰ ਉਹਨਾਂ ਕੋਲੇ ਸਕਿੱਲ ਸੈੱਟ ਦੀ ਕਮੀ ਹੈ ਔਰ ਜਿਨ੍ਹਾਂ ਕੋਲੇ ਸਕਿੱਲ ਸੈੱਟ ਦੀ ਕਮੀ ਹੈ ਉਹਨਾਂ ਨੂੰ ਜੌਬਸ ਨਹੀਂ ਮਿਲ ਪਾ ਰਹੀਆਂ। ਸੋ ਇਹ ਜਿਹੜਾ ਇੱਕ ਗੈਪ ਹੈ ਔਰ ਉਸ ਗੈਪ ਨੂੰ ਪੂਰਾ ਕਰਨ ਦੇ ਲਈ ਅਸੀਂ ਕੁਝ ਪ੍ਰੋਜੈਕਟਸ ਲਾਂਚ ਕੀਤੇ ਨੇ।
ਜਿਵੇਂ
ਐਜੂਕੇਸ਼ਨ ਦਾ ਪ੍ਰੋਜੈਕਟ ਲਾਂਚ ਕੀਤਾ ਜਿਸ 'ਚ ਅਸੀਂ ਫੈਮਿਲੀ ਅਡਾਪਟਸ ਕਰ ਰਹੇ ਹਾਂ। ਉਹ ਲਾਈਕ ਉਹਦੇ ਵਿਚਕਾਰ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਨਾਲ ਨਾਲ ਉਹਨਾਂ ਦਾ ਕਰੈਕਟਰ ਬਿਲਡਿੰਗ, ਉਹਨਾਂ ਨੂੰ ਮੋਰਲ ਵੈਲਿਊਜ਼ ਕਿਵੇਂ ਉਹਨਾਂ ਨੂੰ ਦੇਣੀਆਂ ਨੇ, ਹੋਰ ਐਕਸਟਰਾ ਕਰਿਕੂਲਮ ਦੇ ਵਿਚਕਾਰ ਉਹਨਾਂ ਨੂੰ ਕੀ ਅਸੀਂ ਇਹੋ ਜਿਹਾ ਸਕਿੱਲ ਦਈਏ ਤਾਂ ਜੋ ਉਹ ਇਸ ਲੈਵਲ ਤੇ ਐਮਪਾਵਰ ਹੋ ਜਾਣ ਕਿ ਉਹਨਾਂ ਨੂੰ ਕੱਲ੍ਹ ਨੂੰ ਇਹ ਚੈਲੰਜ ਨਾ ਆਵੇ ਕਿ ਸਾਨੂੰ ਜੌਬ ਨਹੀਂ ਮਿਲ ਪਾ ਰਹੀ, ਅਸੀਂ ਅੱਜ ਵੀ ਸਟਰਗਲ ਕਰ ਰਹੇ ਹਾਂ, ਅਸੀਂ ਆਪਣਾ ਘਰ ਨਹੀਂ ਚਲਾਇਆ ਜਾ ਰਿਹਾ ਸਾਡੇ ਤੋਂ। ਔਰ ਮੋਰ ਓਵਰ ਉਹ ਸਾਡੇ ਤੇ ਡਿਪੈਂਡੈਂਟ ਹੀ ਨਾ ਰਹਿ ਜਾਣ ਕਿ ਕੋਈ ਸੰਸਥਾ ਆਏਗੀ, ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਤੇ ਉਹ ਮਦਦ ਕਰੇਗੀ ਤੇ ਅਸੀਂ ਵਿਕਟਿਮ ਬਣ ਕੇ ਦਿਖਾਂਗੇ ਤੇ ਉਹ ਫਰਿਸ਼ਤੇ ਬਣ ਕੇ ਦਿਖਣਗੇ। ਇਹ ਧਾਰਨਾ ਨੂੰ ਤੋੜਨ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਧਾਰਨਾ ਗਲੋਬਲ ਸਿੱਖਸ ਤੋੜਨ ਦੀ ਕੋਸ਼ਿਸ਼ ਕਰ ਰਹੀ ਕਿ ਅਸੀਂ ਜਿਸ ਦੇ ਨਾਲ ਵੀ ਖੜ੍ਹੇ ਹਾਂ, ਜਿਸ ਨੂੰ ਵੀ ਸਹਿਯੋਗ ਕਰ ਰਹੇ ਹਾਂ, ਉਸ ਨੂੰ ਅਪਲਿਫਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਕੱਲਾ ਇੱਕ ਰੋਟੀ ਦੇ ਦੇਣਾ, ਇਕੱਲਾ ਇੱਕ ਪੜ੍ਹਾਈ ਕਰਾ ਦੇਣਾ, ਉੱਥੇ ਫੁੱਲ ਸਟਾਪ ਨਹੀਂ ਲੱਗੇਗਾ organization ਦਾ। ਉਹਨੂੰ ਐਂਡ ਤੱਕ ਲੈ ਕੇ ਜਾਣਾ, ਪੜ੍ਹਾਈ ਕਰਾਉਣ ਤੋਂ ਬਾਅਦ ਉਸ ਨੂੰ ਜੌਬ ਤੱਕ ਪਹੁੰਚਾਉਣਾ, ਉਹ ਸਾਡਾ ਸਕਿੱਲ ਸੈੱਟ ਜਿਹੜਾ ਸਾਡੇ ਕੋਲ ਐਕਸਪਰਟੀਜ਼ ਹੈ ਪ੍ਰੋਫੈਸ਼ਨਲਸ ਦੀ, ਇੱਕ ਟੀਮ ਬਣਾਈ ਗਈ ਹੈ ਜਿਨ੍ਹਾਂ ਕੋਲ ਇਸੇ ਲਾਈਨ ਦਾ ਤਜਰਬੇ ਨੇ, ਉਹਨਾਂ ਨੂੰ ਨਾਲ ਲੈ ਕੇ ਕੀਤਾ ਜਾ ਰਿਹਾ।
ਅੱਛਾ, ਤੁਸੀਂ ਕਿਸ ਤਰੀਕੇ ਨਾਲ ਰਿਫਾਈਨ ਕਰੋਗੇ ਲੋਕਾਂ ਨੂੰ? ਕਿਉਂਕਿ ਜਿੰਨਾ ਬੇਸਿਕਲੀ ਪੰਜਾਬ ਦੀ ਮੈਂ ਗੱਲ ਕਰਾਂ ਤਾਂ 3 ਕਰੋੜ ਦੇ ਕਰੀਬ ਆਬਾਦੀ, 3 ਕਰੋੜ ਤੋਂ ਵੱਧ ਦੀ ਆਬਾਦੀ ਦੇ ਵਿੱਚ ਬਹੁਤ ਸਾਰੇ ਤੁਹਾਨੂੰ ਪੰਜਾਬ 'ਚ ਇਹੋ ਜਿਹੇ ਲੋਕ ਮਿਲ ਜਾਣਗੇ ਜਿਹੜੇ ਨਾ ਜਿਨ੍ਹਾਂ ਦੇ ਕੋਲੇ ਬੱਚੇ ਪੜ੍ਹਾਉਣ ਵਾਸਤੇ ਪੈਸੇ, ਫੀਸਾਂ ਨਹੀਂ ਭਰੀਆਂ ਜਾਂਦੀਆਂ। ਤੁਸੀਂ ਚੁਣੋਗੇ ਕਿਵੇਂ, ਰਿਫਾਈਨ ਕਿਵੇਂ ਕਰੋਗੇ ਕਿ ਭਾਈ ਇਸ ਬੰਦੇ ਨੂੰ ਮਦਦ ਦੀ ਲੋੜ ਆ ਔਰ ਇਹਦੀ ਅਸੀਂ ਮਦਦ ਕਰਨੀ ਔਰ ਕਿਹੋ ਜਿਹੀ ਮਦਦ ਕਰਨੀ ਹੈ?
ਦੇਖੋ, ਇਹ ਨਾ ਕੈਟੇਗਰੀ ਬਣਾਉਣੀ ਬਹੁਤ ਇੱਕ ਡਿਫੀਕਲਟ ਟਾਸਕ ਹੁੰਦਾ, ਜਿਸ ਦੇ ਪਿੱਛੇ ਸਾਨੂੰ ਕੁਝ ਮਹੀਨੇ ਲੱਗੇ ਸਾਰਾ ਸਟਰਕਚਰ ਬਣਾਉਣ ਨੂੰ, ਕਿਉਂਕਿ ਹਰ ਇੱਕ ਬੰਦਾ ਲੋੜਵੰਦ ਆ। ਅਗਰ ਅੱਜ ਮੇਰੇ ਕੋਲੇ ਮਰੂਤੀ ਗੱਡੀ ਹੈ ਨਾ, ਤੇ ਮੈਂ ਕਹੂੰਗਾ ਮੈਂ ਹੁਣ ਅਪਰ ਗ੍ਰੇਡ 'ਚ ਜਾਣਾ ਤੇ ਮੈਂ ਉਹ ਬ੍ਰਾਂਡ ਦੀ ਗੱਡੀ ਲੈਣੀ ਹੈ। ਜਿਸ ਕੋਲੇ ਉਹ ਬ੍ਰਾਂਡ ਦੀ, ਉਹ ਕਹਿੰਦਾ ਮੈਂ ਬੈਂਟਲੇ 'ਤੇ ਜਾਣਾ, ਮੈਂ ਮਰਸੀਡੀਜ਼ 'ਤੇ ਜਾਣਾ। ਉਹ ਵੀ ਲੋੜਵੰਦ ਆਪਣੀ ਨਜ਼ਰ ਦੇ ਵਿੱਚ ਘਰ, ਹੈ ਨਾ? ਸੋ ਬੇਸਿਕ ਜਿਹੜੀ ਨੈਸੈਸਿਟੀ ਆ, ਉਹ ਹੈਗੀ ਐਜੂਕੇਸ਼ਨ, ਉਹ ਹੈਗੀ ਰੋਟੀ। ਕਿ ਉਸ ਤੋਂ ਵੀ ਕੋਈ ਵਾਂਝਾ ਹੈਗਾ? ਅੱਜ ਲੋਕਾਂ ਕੋਲੇ ਇਹੋ ਜਿਹੇ ਪਰਿਵਾਰ ਦੇਖੇ ਜਿਨ੍ਹਾਂ ਕੋਲੇ ਘਰ 'ਚ ਕਮਾਉਣ ਵਾਲਾ ਕੋਈ ਹੈ ਹੀ ਨਹੀਂਗਾ, ਜੇ ਨਾ ਉਹਨਾਂ ਕੋਲੇ ਮੈਡੀਕਲੀ ਪ੍ਰੋਬਲਮ ਕਰਕੇ ਲੇਬਰ ਹੋ ਸਕਦੀ ਹੈ ਤੇ ਨਾ ਹੀ ਉਹਨਾਂ ਕੋਲੇ ਹੋਰ ਕੋਈ ਚਾਰਾ ਹੈ, ਪਰ ਉਹ ਘਰ 'ਚ ਲਾਈਟ ਨਹੀਂ, ਸਾਰਾ ਕੁਝ ਮਤਲਬ ਇੰਨਾ ਕੁਝ ਸਟਰਗਲ ਕਰ ਰਹੇ ਨੇ ਕਿ ਆਪਾਂ ਬਲੀਵ ਹੀ ਨਹੀਂ ਕਰ ਸਕਦੇ ਕਿ ਅੱਜ ਦੇ ਯੁੱਗ ਦੇ ਵਿੱਚ ਘਰ ਵੀ ਇਹੋ ਜਿਹੇ ਪਰਿਵਾਰ ਹੋ ਸਕਦੇ ਨੇ। ਔਰ ਸਾਡੇ ਕੋਲੇ ਇਹੋ ਜਿਹੇ ਇੰਨੇ ਕੁ ਸੈਂਕੜੇ ਵੈਰੀਫਾਈਡ ਕੇਸਿਸ ਨੇ ਔਰ ਜਿਨ੍ਹਾਂ ਨੂੰ ਖੁਸ਼ੀ ਹੁੰਦੀ ਹੈ ਕਿ ਸਾਨੂੰ ਸਪੋਰਟ ਮਿਲ ਰਹੀ ਹੈ ਤੇ ਅਸੀਂ ਉਹਨਾਂ ਨੂੰ ਸਹਿਯੋਗ ਦੇ ਪਾ ਰਹੇ ਹਾਂ।
ਅੱਛਾ, ਉਸ ਥਾਂ ਤੇ ਜਿਸ ਸੰਸਥਾ ਦੇ ਵਿੱਚ ਤੁਸੀਂ ਲੰਬਾ ਸਮਾਂ ਕੰਮ ਕੀਤਾ, ਇੱਕ ਬਹੁਤ ਵੱਡਾ ਤੁਹਾਡੇ ਕੋਲੇ ਡੇਟਾਬੇਸ ਕਹਿ ਲਓ ਜਾਂ ਬਹੁਤ ਵੱਡੀ ਇੱਕ ਟੀਮ, ਚਲੋ ਤੁਸੀਂ ਤੁਹਾਡੇ ਨਾਲ ਹੀ ਆ ਉਹ ਸਾਰੀ ਟੀਮ, ਪਰ ਉਦੋਂ ਫਿਰ ਫੰਡ ਬਹੁਤ ਆ ਜਾਂਦਾ ਇੱਕ organization ਜੋ ਤੁਸੀਂ ਵੱਡਾ ਕਰ ਲੈਂਦੇ ਹੋ। ਹੁਣ ਤੁਸੀਂ ਜ਼ੀਰੋ ਤੋਂ ਸਟਾਰਟ ਕਰ ਰਹੇ ਹੋ, ਕੀ ਤੁਹਾਨੂੰ ਹੁਣ ਤੋਂ ਹੀ ਲੋਕ ਅਪਰੋਚ ਕਰਨਾ ਸ਼ੁਰੂ ਕਰ ਚੁੱਕੇ ਆ?
ਹੂੰ ਹੂੰ
ਕਿਉਂਕਿ ਮੇਰਾ ਖਿਆਲ ਹਜ਼ਾਰਾਂ ਲੋਕਾਂ ਦੇ ਫੋਨ ਦੇ ਵਿੱਚ ਤੁਹਾਡੇ ਨੰਬਰ ਹੋਣਗੇ, ਉਹਨਾਂ ਨੂੰ ਪਤਾ ਹੈ ਕਿ ਅਮਰਪ੍ਰੀਤ ਦੀ ਆਇਡੈਂਟੀਟੀ ਕੀ ਹੈ, Amarpreet Singh ਕਿਹੋ ਜਿਹੇ ਕੰਮ ਕਰਦਾ ਹੈ। ਤਾਂ ਆਲਮੋਸਟ ਚਲੋ ਸਾਰੇ ਲੋਕਾਂ ਤੱਕ ਇਹ ਗੱਲ ਪਹੁੰਚ ਹੀ ਜਾਣੀ ਹੈ। ਤਾਂ ਕਿਸ ਤਰੀਕੇ ਦੇ ਨਾਲ ਤੁਸੀਂ ਤੁਹਾਡੇ ਕੋਲੇ ਆਉਣ ਲੱਗ ਗਿਆ ਫੰਡ ਜਾਂ ਕਿਸ ਤਰੀਕੇ ਦੇ ਨਾਲ ਤੁਸੀਂ ਫੰਡ ਰੇਜ਼ ਕਿਸ ਤਰੀਕੇ ਨਾਲ ਕਰੋਗੇ?
ਦੇਖੋ, ਹਜੇ ਤੱਕ ਸਾਡੀ ਫੰਡ ਰੇਜ਼ਿੰਗ ਤੇ ਕੋਈ ਪਲੈਨਿੰਗ ਨਹੀਂ ਹੈ, because ਹੁਣ ਤੱਕ ਜੋ ਵੀ ਹੋ ਰਿਹਾ, ਆਪਣੇ ਆਪ ਹੀ ਫੋਨ ਆ ਰਹੇ ਨੇ, ਆਪਣੇ ਆਪ ਹੀ ਕੋਈ ਬਿਜ਼ਨਸਮੈਨ ਹੈ, ਕੋਈ ਪ੍ਰੋਫੈਸ਼ਨਲ ਹੈ, ਹਰ ਇੱਕ ਤਰੀਕੇ ਦੇ ਨਾਲ ਜੁੜਨਾ ਚਾਹੁੰਦਾ ਹੈ ਕਿ ਤੁਸੀਂ ਨਵੀਂ ਸ਼ੁਰੂਆਤ ਕਰ ਰਹੇ ਹੋ।
ਇਹ ਤੁਹਾਡੀ ਜਿਹੜੀ ਪਿਛਲੇ ਸਾਲਾਂ ਦਾ ਕੰਮ ਕੀਤਾ ਉਹਦੀ ਗੁੱਡਵਿਲ ਦੇਖ ਕੇ ਲੋਕ ਫੋਨ ਕਰਦੇ ਆ, ਤੁਹਾਡਾ ਫੇਸ value ਨਹੀਂ?
ਇਹ ਉਹ ਲੋਕ ਹੀ ਦੱਸ ਸਕਦੇ ਨੇ, because
ਕਿਉਂਕਿ ਕਿਸੇ ਨਾ ਕਿਸੇ ਬੰਦਾ ਕੋਈ ਕਰੈਕਟਰ ਦੇਖ ਕੇ ਬੰਦਾ ਫੋਨ ਕਰਦਾ, ਕਰੈਕਟਰ ਦੇਖ ਕੇ ਬੰਦਾ, ਹਾਂ ਵੀ ਅਮਰਪ੍ਰੀਤ ਨੂੰ ਅਸੀਂ ਇੰਨੇ ਪੈਸੇ ਦੇਤੇ ਔਰ ਪਤਾ ਅਮਰਪ੍ਰੀਤ ਨੇ ਆ ਲੇਖੇ ਲਾਉਣੇ ਆ।
ਮੈਨੂੰ ਇਹ ਲੱਗਦਾ ਕਿ ਲਾਈਕ ਹਮੇਸ਼ਾ ਜਿਸਨੇ ਵੀ Amarpreet Singh ਨੂੰ ਦੇਖਿਆ ਨਾ, ਉਸਨੇ ਗਰਾਊਂਡ ਜ਼ੀਰੋ ਤੇ ਹੀ ਵੇਖਿਆ ਹੋਏਗਾ।
ਬਿਲਕੁਲ।
ਕਦੇ ਤੁਸੀਂ ਮੈਨੂੰ ਪ੍ਰੈਸ ਕਾਨਫਰੰਸਿਸ ਦੇ ਵਿੱਚ
ਆਪਾਂ ਜਿੰਨੀ ਵਾਰ ਮਿਲੇ ਆ ਤਾਂ ਕਿਤੇ ਫਲੱਡ ਦੇ ਵਿੱਚ ਮਿਲੇ ਆ, ਮੇਰਾ ਖਿਆਲ ਉਸ ਤੋਂ ਇਲਾਵਾ ਤਾਂ ਆਪਾਂ ਮਿਲੇ ਵੀ ਨਹੀਂ, ਫੋਨ ਤੇ ਗੱਲ ਹੁੰਦੀ ਹੈ।
ਹਾਂ ਬਿਲਕੁਲ, ਹਾਂ ਮੈਂ ਉਹੀ ਦੱਸ, ਬਸ ਬਿਲਕੁਲ, ਮਤਲਬ ਮੈਂ ਉਹੀ ਜ਼ਿਕਰ ਕਰਨਾ ਚਾਹ ਰਿਹਾ ਕਿ ਜਦੋਂ ਤੁਸੀਂ ਗਰਾਊਂਡ ਜ਼ੀਰੋ ਦੇ ਨਾਲ ਤੁਹਾਡੀ ਅਟੈਚਮੈਂਟ ਹੋ ਜਾਂਦੀ ਹੈ, ਤੁਹਾਨੂੰ ਪਤਾ ਲੱਗ ਜਾਂਦਾ ਕਿ ਐਕਚੁਅਲ ਲੋੜ ਕਿੱਥੇ ਹੈ। ਕਈ ਲੋਕ ਤਾਂ ਮੈਨੂੰ ਸਿਰਫ ਇਹੀ ਪੁੱਛਦੇ ਨੇ ਕਿ ਬਾਈ ਐਕਚੁਅਲ ਲੋੜ ਦੱਸ ਦਿਓ, ਅਸੀਂ ਆਪ ਕਰ ਰਹੇ ਹਾਂ, ਸਾਨੂੰ ਦੱਸ ਦਿਓ। ਬਹੁਤ ਖੁਸ਼ੀ ਹੁੰਦੀ ਹੈ ਜਿਹੜਾ ਸਮਰੱਥ ਹੈਗਾ ਉਸ ਤੱਕ ਰੀਚ ਆਊਟ ਕਰਨ ਦੇ, ਉਹ ਸਿਰਫ ਗਾਈਡੈਂਸ ਹੀ ਲੈ ਰਿਹਾ ਤੁਹਾਡੇ ਐਕਸਪੀਰੀਅੰਸ ਦੀ। ਸੋ ਉਹੀ ਬਹੁਤ ਵੱਡੀ ਅਚੀਵਮੈਂਟ ਹੈ ਕਿ ਯਾਰ ਚਲੋ ਜੋ ਅਸੀਂ ਦੱਸ ਸਕਦੇ ਹਾਂ ਐਟਲੀਸਟ ਚੰਗੀ ਥਾਂ ਦੇ ਉੱਤੇ ਦਸਵੰਧ ਪਹੁੰਚੇ ਤਾਂ ਸੀ। ਸੋ ਜਿਹੜੇ ਵੀ ਲੋਕ ਰੀਚ ਆਊਟ ਕਰ ਰਹੇ ਨੇ ਉਹ ਪਾਸਟ ਦੇਖ ਕੇ ਹੀ ਕਰ ਰਹੇ ਨੇ, because ਹਰ ਇੱਕ ਨੂੰ ਇਹ ਚੀਜ਼ ਦਾ ਪਤਾ ਹੁੰਦਾ ਕਿ ਗਰਾਊਂਡ ਜ਼ੀਰੋ ਤੇ ਕੌਣ ਐਕਟਿਵ ਰਿਹਾ, ਕਿਵੇਂ ਟੀਮ ਬਿਲਡਿੰਗਸ ਹੁੰਦੀਆਂ ਨੇ, ਕਿਵੇਂ ਇਕੱਲੇ ਤੋਂ ਸ਼ੁਰੂ ਕਰਕੇ ਹਜ਼ਾਰਾਂ ਦੀ ਇੱਕ ਟੀਮ ਬਣਿਆ, ਇੱਕ ਪਰਿਵਾਰ ਬਣਿਆ। ਸੋ ਅੱਜ ਖੁਸ਼ੀ ਹੈ ਕਿ ਉਹ ਪਰਿਵਾਰ ਸਾਰਾ ਨਾਲ ਹੈ। ਪਰ ਫਾਈਨੈਂਸ ਦੀ ਅਗਰ ਗੱਲ ਕਰੀਏ ਤਾਂ ਬਹੁਤ ਤਰ੍ਹਾਂ ਦੇ ਲੋਕ ਰੀਚ ਆਊਟ ਕਰਨੇ ਸ਼ੁਰੂ ਹੋ ਗਏ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੁਝ ਚੱਲ ਰਿਹਾ।
ਠੀਕ ਹੈ। ਔਰ ਅਮਰਪ੍ਰੀਤ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਦਾ ਸਪੋਰਟ ਤੁਸੀਂ ਕਹਿ ਰਹੇ ਹੋ ਕਿ ਮਿਲ ਰਿਹਾ ਤੁਹਾਨੂੰ, ਔਰ ਬਾਕੀ ਕੋਈ ਬੈਂਕ ਅਕਾਊਂਟ ਜਾਂ ਕੁਛ ਇਸ ਤਰ੍ਹਾਂ ਵੀ ਤੁਸੀਂ ਅਮਾਉਂਟ ਲਓਗੇ, ਜਾਂ ਫਿਰ ਹੁਣ ਤੱਕ ਜਿੰਨੇ ਲੋਕਾਂ ਨੂੰ ਸਪੋਰਟ ਕੀਤੀ, ਕਿੰਨੇ ਕੁ ਲੋਕਾਂ ਨੂੰ ਸਪੋਰਟ ਕਰਨੇ ਸ਼ੁਰੂ ਕਰਤੀ ਤੁਸੀਂ
ਹੁਣ ਸੈਂਕੜੇ ਪਰਿਵਾਰਾਂ ਦੀਆਂ ਚੱਲ ਰਹੀਆਂ ਜੀ ਸੇਵਾਵਾਂ, ਬਟ ਹਾਂਜੀ ਹਾਂਜੀ ਆਲਰੇਡੀ ਸ਼ੁਰੂ ਹੋ ਚੁੱਕਿਆ।
ਨਵੀਂ ਇਸ organization ਤੋਂ ਸ਼ੁਰੂ ਕਰਤਾ ਤੁਸੀਂ?
ਹੁਣ ਵੀ ਅਸੀਂ ਇੱਥੇ ਆਏ ਹਾਂ UAE ਦੇ ਵਿੱਚ ਘਰ ਤੇ ਜਿਹੜੇ ਸਪੈਸ਼ਲੀ ਇੰਡੀਆ ਤੋਂ ਆਏ ਹੋਏ ਲੋਕ ਨੇ, ਉਹਨਾਂ ਦੇ ਪਿਛੋਕੜ ਘਰ ਪੰਜਾਬ 'ਚ ਹੈਗੇ ਨੇ ਜਾਂ ਇੰਡੀਆ 'ਚ ਹੈਗੇ ਨੇ, ਉਹਨਾਂ ਨੇ ਆਪਣੇ ਪੇਰੈਂਟਸ ਨੂੰ ਇਹ ਤੱਕ ਰੀਚ ਆਊਟ ਕਰਤਾ ਕਿ ਯਾਰ ਤੁਸੀਂ organization ਦੀ ਸਪੋਰਟ ਕਰੋ, ਬੱਚਿਆਂ ਨੂੰ ਸਪਾਂਸਰ ਮੈਂ ਕਰਨਾ। ਸੋ ਉਹ ਸਾਰਾ ਸਿਸਟਮ ਚੱਲ ਰਿਹਾ ਐਂਡ ਹਜੇ ਤੱਕ ਰੱਬ ਦੀ ਕਿਰਪਾ ਦੇ ਨਾਲ ਮੇਰੇ ਖਿਆਲ ਅਸੀਂ ਅਕਾਊਂਟ ਨੰਬਰ ਕਿੱਥੇ ਹਜੇ ਡਿਸਪਲੇ ਵੀ ਨਹੀਂ ਕੀਤਾ, ਹਜੇ ਵੈਬਸਾਈਟ ਹੀ ਨਹੀਂ ਬਣੀ ਸਾਡੀ, ਬਟ ਫਿਰ ਵੀ ਸੇਵਾਵਾਂ ਗਰਾਊਂਡ ਪੱਧਰ ਤੇ ਸ਼ੁਰੂ ਹੋ ਚੁੱਕੀਆਂ ਨੇ।
ਅੱਛਾ, ਜਿਹੜੀਆਂ ਚੀਜ਼ਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਤੁਸੀਂ ਇੱਕ ਗੱਲ ਬਹੁਤ ਵਧੀਆ ਕਹੀ, ਜਿਹੜੇ ਇਸ਼ੂ ਦੇ ਉੱਪਰ ਕੋਈ ਗੱਲ ਨਹੀਂ ਕਰਦਾ, ਕਿਉਂਕਿ granthi singh ਜੇ ਅਸੀਂ ਗੱਲ ਕਰੀਏ ਤਾਂ ਸਾਡਾ ਸਾਰਾ ਕਨਸੈਪਟ ਜੇ ਸੇਵਾ ਆਉਂਦੀ ਹੈ ਤਾਂ ਅਸੀਂ ਗੁਰਦੁਆਰਾ ਸਾਹਿਬ ਤੋਂ ਸੇਧ ਲੈਂਦੇ ਹਾਂ, ਉਸ ਤੋਂ ਬਾਅਦ ਹੀ ਅਸੀਂ ਚਲੋ, ਕਿਉਂਕਿ ਅਸੀਂ ਜਿਸ ਰਿਲੀਜਨ ਸਿੱਖ ਧਰਮ ਦੇ ਵਿੱਚ ਅਸੀਂ ਹੈਗੇ ਹਾਂ ਤਾਂ ਗੁਰਦੁਆਰਾ ਸਾਹਿਬ ਸਾਡੇ ਲਈ ਸਭ ਤੋਂ ਉੱਪਰ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਉੱਥੋਂ ਅਸੀਂ ਚੀਜ਼ਾਂ ਸਿੱਖਦੇ ਹਾਂ, ਸਬਕ ਲੈਂਦੇ, ਪਰ granthi singh ਦਾ ਬਹੁਤ ਵੱਡਾ ਰੋਲ ਹੁੰਦਾ।
ਹੂੰ ਹੂੰ
ਉਹਨਾਂ ਗ੍ਰੰਥੀ ਸਿੰਘਾਂ ਦੇ ਬਾਰੇ ਕੋਈ ਨਹੀਂ ਬੋਲਿਆ। ਤੁਸੀਂ ਗੱਲ ਕੀਤੀ ਕਿ ਅਸੀਂ ਉਹਨਾਂ ਦੇ ਪਰਿਵਾਰਾਂ ਤੱਕ ਵੀ ਗ੍ਰੰਥੀ ਸਿੰਘਾਂ ਨੂੰ ਵੀ ਸਪੋਰਟ ਕਰਾਂਗੇ, ਇਹ ਮੈਨੂੰ ਇੱਕ ਸਭ ਤੋਂ ਡਿਫਰੈਂਟ ਵੀ ਲੱਗੀ।
ਦੇਖੋ ਇਹ ਲਾਈਕ
ਕਿਸ ਤਰ੍ਹਾਂ ਦਾ ਸਪੋਰਟ ਤੁਸੀਂ ਕਰੋਗੇ ਗ੍ਰੰਥੀ ਸਿੰਘਾਂ ਨੂੰ?
ਦੇਖੋ ਉਹਨਾਂ ਦੀ ਲਾਈਫ 'ਚ ਮੈਨੂੰ ਲੱਗਦਾ ਕਿ ਚੈਲੰਜ ਹੀ ਲਿਖਿਆ, ਔਰ ਬਹੁਤ ਕਈ ਵਾਰ ਮਨ ਨਾ ਇਮੋਸ਼ਨਲ ਹੁੰਦਾ ਕਿ ਯਾਰ ਬਾਬਾ ਬੁੱਢਾ ਜੀ ਦੀ ਜਿਹੜੀ ਗੱਦੀ ਆ, ਜਿਹਦੇ ਬਗੈਰ ਕਿਸੇ ਦਾ ਵੀ ਨਹੀਂ ਸਰਦਾ, ਚਾਹੇ ਕਿਸੇ ਨੇ ਕੇਸ ਕਤਲ ਕੀਤੇ ਨੇ, ਚਾਹੇ ਕੋਈ ਡਰਿੰਕ ਕਰਦਾ ਤੇ ਚਾਹੇ ਕੋਈ ਮਾਂਸ ਖਾਂਦਾ, ਕੋਈ ਵੀ ਆਪਣਾ ਕਰਮ ਕਰ ਰਿਹਾ, ਬਟ ਜੇ ਉਸ ਦਾ ਜਨਮ ਹੋਣਾ ਨਾ ਤੇ ਉਹ ਉਸ ਗੱਦੀ ਤੋਂ ਬਿਨਾਂ ਨਹੀਂ ਹੋਣਾ, ਉਸ ਪਾਠੀ ਸਿੰਘ ਤੋਂ ਬਿਨਾਂ ਨਹੀਂ ਹੋਣਾ ਕਦੇ ਵੀ।
ਬਿਲਕੁਲ।
ਆਨੰਦ ਕਾਰਜ ਦੀ ਰਸਮ ਹੋਣੀ ਹੈ ਤਾਂ ਵੀ ਉਹ ਪਾਠੀ ਸਿੰਘ ਨੇ ਕਰਨੀ ਹੈ, ਮਰਨ ਦੀ ਰਸਮ ਕਰਨੀ ਤਾਂ ਵੀ ਉਹਨਾਂ ਨੇ ਹੀ ਕਰਕੇ ਜਾਣੀ ਹੈ।
ਅਰਦਾਸ ਕਰਨੀ ਕਿਸੇ ਵੀ।
ਬਟ ਪ੍ਰੋਬਲਮ ਕੀ ਹੈ ਕਿ ਉਹ ਇੰਨੀ ਉੱਚੀ ਵਾਲੀ ਪਦਵੀ ਅੱਜ ਉੱਥੇ granthi singh ਬੈਠਾ ਸਿਰਫ 3000 ਰੁਪਏ ਮਹੀਨੇ ਦਾ ਕਮਾ ਰਿਹਾ ਤੇ ਉਹ ਨੌਕਰੀ ਕੀ ਕੀ ਕਰ ਰਿਹਾ, ਉਹ ਸਵੇਰੇ 4 ਵਜੇ ਉੱਠ ਕੇ ਪਾਠ ਕਰਦਾ, ਸਾਰਾ ਦਿਨ ਚੌਂਕੀਦਾਰੀ ਕਰਦਾ, ਗੁਰਦੁਆਰੇ ਦੀ ਦੇਖ ਰੇਖ ਉਹ ਕਰਦਾ, CCTV ਕੈਮਰੇ ਤੱਕ ਉਹ ਵਾਚ ਕਰਦਾ, ਫਿਰ ਉਸ ਤੋਂ ਬਾਅਦ ਸ਼ਾਮ ਦੀ ਡਿਊਟੀ ਕਰਦਾ, ਸੁਖਾਸਨ ਸਾਹਿਬ ਕਰਕੇ ਉਸ ਤੋਂ ਬਾਅਦ ਰਾਤ ਦੀ ਵੀ ਡਿਊਟੀ ਦੇਖਦਾ ਵੀ ਗੁਰਦੁਆਰੇ ਕੋਈ ਕੁਛ ਛੇੜਾਖਾਨੀ ਨਾ ਕਰਦੇ। ਸੋ ਇੰਨਾ ਕੁਝ ਕਰਨ ਤੋਂ ਬਾਅਦ ਵੀ ਅਸੀਂ ਉਹ ਰਿਸਪੈਕਟ, ਉਹ ਲੈਵਲ ਨਹੀਂ ਦੇ ਸਕੇ ਉਹਨਾਂ ਨੂੰ। ਸੋ ਸਾਡੀ ਕੋਸ਼ਿਸ਼ ਹੈ, ਦੇਖੋ ਮੈਂ ਤੁਹਾਡੇ ਨਾਲ ਇੱਥੇ ਜ਼ਿਕਰ ਕਰ ਰਿਹਾ, ਸਾਨੂੰ ਸਪੋਰਟ ਮਿਲੇ, ਸੰਗਤ ਦਾ ਸਹਿਯੋਗ ਮਿਲੇ, ਔਰ ਮੈਂ ਜਦ ਤੱਕ ਜਿਸ ਦੇ ਨਾਲ ਵੀ ਆਈਡੀਆ ਸ਼ੇਅਰ ਕਰ ਰਿਹਾ ਤੇ ਮੈਨੂੰ ਹਰ ਇੱਕ ਨੇ ਕਿਹਾ ਕਿ ਬਾਈ ਯਾਰ ਆਹ ਚੀਜ਼ ਕਰੋ, ਅਸੀਂ ਤੁਹਾਡੇ ਨਾਲ ਆ। ਸੋ ਮਹਾਰਾਜ ਸੁੱਖ ਰੱਖਣ, ਅਪ੍ਰੈਲ ਦੇ ਵਿਚਕਾਰ ਅਸੀਂ ਟਾਰਗੇਟ ਲਿੱਤਾ ਕਿ ਅਪ੍ਰੈਲ ਦੇ ਵਿਚਕਾਰ ਇਹ ਪ੍ਰੋਜੈਕਟ ਅਸੀਂ ਲਾਂਚ ਕਰਾਂਗੇ ਵਿਸਾਖੀ ਤੇ, ਔਰ
ਸਿਰਫ ਜਿਹੜਾ ਸਿਰਫ ਗ੍ਰੰਥੀ ਸਿੰਘਾਂ ਨੂੰ ਦੇ ਰਿਲੇਟਡ ਹੋਊ,
ਜਿਹੜਾ ਸਿਰਫ ਡੈਡੀਕੇਟਿਡਲੀ ਉਹਨਾਂ ਨੂੰ ਹੋਏਗਾ ਔਰ ਵੀ ਉਹਨਾਂ ਦੇ ਪਰਿਵਾਰਾਂ ਲਈ ਹੋਏਗਾ ਜਾਂ ਉਹਨਾਂ ਨੂੰ ਹੋਏਗਾ, ਅਲਟੀਮੇਟਲੀ ਬੈਨੀਫਿਟ ਉਹਨਾਂ ਨੂੰ, ਗ੍ਰੰਥੀ ਸਿੰਘਾਂ ਨੂੰ ਹੋਊਗਾ। ਸੋ ਇਹ ਪ੍ਰੋਜੈਕਟ ਉਹਨਾਂ
ਉਹਨਾਂ ਨੂੰ ਕਿਸ ਤਰੀਕੇ ਨਾਲ ਕਿ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਂਗੇ ਤੁਸੀਂ,
ਉਸ ਦੇ ਉੱਤੇ ਬਹੁਤ ਤਰ੍ਹਾਂ ਦੀ ਵਰਕਿੰਗ ਚੱਲ ਰਹੀ ਹੈ। ਅਸੈਸਮੈਂਟ ਟੀਮ ਸਾਡੀ ਹਰਿਆਣੇ 'ਚ, ਪੰਜਾਬ 'ਚ, ਹਿਮਾਚਲ 'ਚ, ਰਾਜਸਥਾਨ 'ਚ, ਦਿੱਲੀ 'ਚ, ਸਾਰੇ ਕਿਤੇ ਸਾਡੀ ਟੀਮਸ ਨਾਲ ਅਸੈਸਮੈਂਟ ਕਰ ਰਹੀਆਂ, ਸਰਵੇ ਚੱਲ ਰਹੇ ਨੇ। ਉਹ ਸਰਵੇ ਦੀ ਰਿਪੋਰਟ ਦੇ ਅਕੋਰਡਿੰਗਲੀ ਸਾਡੀ R&D team decide ਕਰੇਗੀ ਕਿ ਕਿਹੜੇ ਸੈਗਮੈਂਟ 'ਚ ਜ਼ਿਆਦਾ ਸਟਰਗਲ ਹੋ ਰਿਹਾ ਗ੍ਰੰਥੀ ਸਿੰਘਾਂ ਦਾ, ਕਿਉਂਕਿ ਇਹ ਤਾਂ ਹੈ ਨਹੀਂ ਕਿ ਅੱਜ ਸਾਰੇ ਹੀ ਮਤਲਬ ਬੰਦੇ ਸਿਰਫ ਐਜੂਕੇਸ਼ਨ ਨੂੰ ਹੀ ਫੇਸ ਕਰ ਰਹੇ ਨੇ। ਸੋ ਜੋ ਵੀ ਕਲੈਕਟਿਵਲੀ ਸਰਵੇ ਦੀ ਰਿਪੋਰਟ, ਮੈਂ ਉਹੀ ਦੱਸ ਰਿਹਾ ਹਾਂ, ਹਰ ਤਰ੍ਹਾਂ ਦੀ।
ਕਿਸੇ ਨੂੰ ਇਲਾਜ ਦੀ ਲੋੜ ਆ ਕਿ ਹਰ ਤਰ੍ਹਾਂ ਦੀ ਮਦਦ।
ਕਈ ਸਿਰਫ ਇਹ ਕਹਿੰਦੇ ਕਿ ਸਾਨੂੰ ਸਿਰਫ ਸਾਡੀ ਤਨਖਾਹ ਦੇ ਵਿਚਕਾਰ 2000 ਰੁਪਏ ਵੀ ਵਾਧਾ ਹੋ ਜਾਏ ਨਾ ਤੇ ਅਸੀਂ ਸੈਟੀਸਫਾਈਡ ਹਾਂ, ਸਾਨੂੰ ਕਿਸੇ ਦੀ ਸਪੋਰਟ ਦੀ ਲੋੜ ਹੀ ਨਹੀਂਗੀ।
ਅੱਛਾ,
ਸੋ ਕੀ ਪਤਾ ਸਾਡਾ ਪਲਾਨ ਹੀ ਇਹ ਆ ਜਾਏ ਕਿ ਜਿੰਨੇ ਗ੍ਰੰਥੀ ਸਿੰਘ ਇਸ ਕੈਟਾਗਰੀ ਦੇ ਹੈਗੇ ਨੇ, 2000 ਰੁਪਏ ਤਨਖਾਹ ਵਧਾ ਦਿੱਤੀ ਜਾਵੇ, ਸਾਡੇ ਵੱਲੋਂ ਸਹਿਯੋਗ ਹੋ ਜਾਏ ਕਿ ਉਹਨਾਂ ਨੂੰ ਇਹੀ ਨਾ ਲੱਗੇ ਕਿ ਮੇਰੀ ਕੋਈ ਮਦਦ ਕਰ ਰਿਹਾ ਜਾਂ ਮੈਨੂੰ ਕੋਈ ਡੋਨੇਟ ਕਰਨ ਆ ਗਿਆ।
Punjab ਦੇ ਵਿੱਚ 13,000 ਪਿੰਡ ਆ ਤੇ ਹਰ ਪਿੰਡ 'ਚ ਮੈਨੂੰ ਲੱਗਦਾ ਕਿਤੇ 4 ਗੁਰੂ ਘਰ ਵੀ ਹੈਗੇ ਆ, ਕਿਤੇ ਇੱਕ ਹੈ, ਕਿਤੇ ਦੋ, ਪਰ ਕਾਫੀ ਥਾਵਾਂ ਤੇ ਸਿਚੁਏਸ਼ਨ ਜਿਹੜੀ ਅਮਰਪ੍ਰੀਤ ਜੀ ਉਹ ਗ੍ਰੰਥੀ ਸਿੰਘਾਂ ਦੀ ਖਸਤਾ ਹਾਲ ਹੈ। ਅਸੀਂ ਕਿਉਂਕਿ ਦੇਖੋ ਅਸੀਂ ਨਾ ਕਲਾ, ਚਲੋ ਮੈਂ ਕਿਸੇ ਨੂੰ ਸਪੈਸੀਫਿਕ ਉਹ ਨਹੀਂ ਕਰਦਾ ਇਸ ਗੱਲ ਨੂੰ ਕਰਦਾ, ਅਸੀਂ ਬਾਕੀ ਥਾਵਾਂ ਤੇ ਪੈਸਾ ਅੱਖਾਂ ਬੰਦ ਕਰਕੇ ਖਰਚ ਦਿੰਦੇ ਆ, ਪਰ ਜਦੋਂ ਗ੍ਰੰਥੀ ਸਿੰਘ ਨੂੰ ਤੇ ਇੱਕ ਪਿੰਡ ਨੇ ਇਕੱਠੇ ਹੋ ਕੇ ਪੈਸੇ ਦੇਣੇ ਆ ਤਾਂ 10,000 15,000 ਰੁਪਏ ਵੀ ਨਹੀਂ ਦੇ ਸਕਦਾ।
ਹੈਗੇ ਨੇ ਜੀ, ਇਹ ਬਿਲਕੁਲ ਸਹੀ ਵਰਡ ਕਹਿ ਰਹੇ ਹੋ ਤੁਸੀਂ। ਦੇਖੋ, ਮੈਂ ਉਹੀ ਕਹਿ ਰਿਹਾ ਨਾ ਕਿ ਹੁਣ ਮੈਨੂੰ ਕਿਸੇ ਨੇ ਕੁਐਸਚਨ ਕੀਤਾ, ਤੁਸੀਂ ਬੜਾ ਰਾਈਟ ਕਿਹਾ ਵੀ ਇੰਨੇ ਹਜ਼ਾਰ ਪਿੰਡ ਆ amarpreet singh, ਇੰਨੇ ਗੁਰਦੁਆਰੇ ਨੇ। ਮੈਂ ਕਿਹਾ ਜਦੋਂ ਅਗਰ ਪੁਰਾਣੀ ਸੰਸਥਾ ਦੀ ਗੱਲ ਕਰੀ ਤਾਂ 500 ਰੁਪਏ ਤੋਂ ਅਕਾਊਂਟ ਸ਼ੁਰੂ ਕੀਤਾ ਸੀ ਤਾਂ ਕਰੋੜਾਂ ਤੇ ਪਹੁੰਚਿਆ ਨਾ, ਕਿਉਂਕਿ ਕਾਜ਼ ਇੰਪੋਰਟੈਂਟ ਹੁੰਦਾ। ਤੁਹਾਡਾ ਜੋ ਵਿਜ਼ਨ ਹੈ, ਤੁਹਾਡਾ ਜੋ ਟਾਰਗੇਟ ਹੈ ਨਾ, ਉਹ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ। ਤੇ ਜਦੋਂ ਤੁਸੀਂ ਕਾਜ਼ ਲੈ ਕੇ ਤੁਰਦੇ ਹੋ ਨਾ, ਮੈਨੂੰ ਯਕੀਨ ਹੈ ਕਿ ਜਿਹੜੇ ਵੀ ਲੋਕਾਂ ਤੱਕ ਇਹ ਸੁਨੇਹਾ ਪਹੁੰਚਣਾ ਕਿ ਗ੍ਰੰਥੀ ਸਿੰਘਾਂ ਦੇ ਲਈ ਆਹ ਪ੍ਰੋਜੈਕਟ ਦੀ ਸ਼ੁਰੂਆਤ ਗਲੋਬਲ ਸਿੱਖਸ ਨੇ ਕਰਤੀ ਹੈ ਜਾਂ ਕਰਨ ਜਾ ਰਹੀ ਹੈ, ਮੈਂ ਯਕੀਨ ਮੰਨਦਾ ਕਿ ਹਰ ਇੱਕ ਦੇ ਜ਼ਿਹਨ ਦੇ ਵਿਚਕਾਰ ਹੈ ਕਿ ਅਸੀਂ ਉਹਨਾਂ ਦੀ ਮਦਦ ਕਰੀਏ। ਬਟ ਉਹ ਸ਼ੁਰੂਆਤ ਕਿਸ ਢੰਗ ਦੇ ਨਾਲ ਹੋਣੀ ਹੈ, ਕੀ ਕੀ ਟਰਾਂਸਪੇਰੈਂਸੀ ਮੇਨਟੇਨ ਰਹੂਗੀ, ਕਿੰਨਾ ਕੁ ਇਸ ਦੇ ਵਿਚਕਾਰ ਤੁਹਾਡਾ ਬਜਟ ਹੋਣ ਵਾਲਾ, ਇਹ ਸਾਰੀ ਚੀਜ਼ਾਂ ਤੈਅ ਕਰਨਗੀਆਂ ਕਿ ਸੰਗਤ ਨੇ ਕਿਸ ਤਰੀਕੇ ਨਾਲ ਸਪੋਰਟ ਕਰਨੀ।
ਟਰਾਂਸਪੇਰੈਂਸੀ ਦਾ ਤੁਸੀਂ ਜ਼ਿਕਰ ਕੀਤਾ, ਮੈਂ 5 ਮਿੰਟ ਹੋਰ ਲੈਣੇ ਤੁਹਾਡੇ। ਟਰਾਂਸਪੇਰੈਂਸੀ ਜਿਹੜਾ ਸ਼ਬਦ ਹੈ, ਇਹ NGO ਵਾਲੇ ਤਾਂ ਟਰਾਂਸਪੇਰੈਂਸੀ ਰੱਖਦੇ ਨਹੀਂ ਵੈਸੇ। ਇਹ ਸਵਾਲ ਬਹੁਤ ਉੱਠਦਾ ਹਰੇਕ ਸੰਸਥਾ ਦੇ ਉੱਪਰ ਕਿ ਜੀ ਪੈਸੇ ਤਾਂ ਮੈਂ ਲਾਤੇ, ਉਹ ਪਤਾ ਨਹੀਂ ਪੈਸੇ ਕਿੱਥੇ ਗਏ। ਜਿਹੜੇ ਬੰਦੇ ਨੇ ਬਾਈ ਜੀ ਦਸਵੰਧ ਕੱਢ ਕੇ ਦੇਣਾ, ਉਹਨੂੰ ਇਹ ਵੀ ਹੁੰਦਾ ਫਿਕਰ ਵੀ ਭਾਈ ਮੇਰਾ ਜਿਹੜਾ ਪੈਸਾ ਦਿੱਤਾ ਉਹ ਵੇਸਟ ਨਾ ਹੋਵੇ, ਉਹ ਸਹੀ ਟਿਕਾਣੇ ਤੇ ਲੱਗ ਵੀ ਜਾਵੇ ਜਿਹੜੀ ਚੀਜ਼ ਵਾਸਤੇ ਮੈਂ ਦਿੱਤਾ। ਤਾਂ Amarpreet Singh ਹੁਣਾਂ ਨੇ ਕੋਈ ਇਸ ਨੂੰ ਲੈ ਕੇ ਵੀ ਬਣਾਇਆ ਕਿ ਭਾਈ ਕਿਸੇ ਨੇ ਪੈਸਾ ਮੰਨ ਲਓ ਤੁਹਾਨੂੰ ਦੇਣਾ ਤਾਂ ਉਹ ਸਹੀ ਟਿਕਾਣੇ ਤੇ ਜਾਵੇ, ਸਹੀ ਬੰਦੇ ਨੂੰ ਮਦਦ ਲੱਗੇ, ਕੋਈ ਟਰਾਂਸਪੇਰੈਂਸੀ ਰਹੂਗੀ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇਹ ਪੈਸਾ ਜਿਹੜਾ ਇਹਦੀ ਮਦਦ ਹੋਣੀ ਹੈ?
ਦੇਖੋ, ਟਰਾਂਸਪੇਰੈਂਸੀ ਨੂੰ ਅਸੀਂ ਜਦੋਂ ਕੋਰਿਲੇਟ ਕਰਦੇ ਹਾਂ ਨਾ, ਉਹ ਸਿਰਫ ਫਾਈਨੈਂਸ ਦੇ ਨਾਲ ਕਰਦੇ ਹਾਂ।
ਹੂੰ ਹੂੰ ਬਿਲਕੁਲ
ਫਾਈਨੈਂਸ ਤਾਂ ਆਟੋਮੈਟਿਕਲੀ ਤੁਹਾਡਾ, ਜਦੋਂ ਤੁਸੀਂ ਇੱਕ ਰਜਿਸਟਰਡ ਐਂਟੀਟੀ ਬਣਦੇ ਹੋ, organization ਬਣਦੇ ਹੋ, ਤੇ ਤੁਹਾਡੀ ਉਹ ਲਾਇਬਿਲਿਟੀ ਹੁੰਦੀ ਹੈ, ਤੁਹਾਡੀ ਰਿਸਪੌਂਸਿਬਿਲਿਟੀ ਹੁੰਦੀ ਹੈ ਕਿ ਤੁਸੀਂ ਡੋਨਰਸ ਨੂੰ ਵੀ ਜਵਾਬ ਦੇਣਾ ਤੇ ਤੁਸੀਂ ਗਵਰਨਮੈਂਟ ਨੂੰ ਵੀ ਜਵਾਬ ਦੇਣਾ, ਤੇ ਤੁਹਾਡੀ ਆਡਿਟਡ ਰਿਪੋਰਟਸ, ਤੁਹਾਡੀ ਬੈਂਕ ਸਟੇਟਮੈਂਟਸ, ਉਹ ਸਾਰਾ ਕੁਝ ਇੱਕ ਸਿਸਟਮ ਦੇ ਤਹਿਤ ਸਾਹਮਣੇ ਆਉਂਦਾ।
ਬਿਲਕੁਲ।
ਬਟ ਟਰਾਂਸਪੇਰੈਂਸੀ ਇਕੱਲੇ ਫਾਈਨੈਂਸ ਤੱਕ ਉਹਦਾ ਮਕਸਦ ਨਹੀਂ ਇੱਥੇ ਰੁਕ ਜਾਂਦਾ। ਟਰਾਂਸਪੇਰੈਂਸੀ ਤਾਂ ਇੱਥੇ ਤੱਕ ਆਉਂਦੀ ਹੈ ਕਿ ਜੋ ਤੁਸੀਂ ਸਮਾਨ ਦਿੱਤਾ, ਕੀ ਉਹ ਬੈਨੀਫੀਸ਼ੀਅਰੀ ਜੈਨੂਇਨ ਸੀਗਾ ਜਾਂ ਨਹੀਂ ਸੀਗਾ? ਉਹ ਅਮਰਪ੍ਰੀਤ ਦਾ ਰਿਸ਼ਤੇਦਾਰ ਤਾਂ ਨਹੀਂ ਸੀਗਾ? ਉਹ ਵਿਕਰਮ ਸਿੰਘ ਦਾ ਰਿਸ਼ਤੇਦਾਰ ਤਾਂ ਨਹੀਂ ਸੀਗਾ? ਵਿਕਰਮ ਸਿੰਘ ਦੇ ਕਹਿਣ ਤੇ ਅਮਰਪ੍ਰੀਤ ਨੇ ਜੀ ਉਹਨੂੰ 10,000 ਰੁਪਏ ਦੀ ਸਾਈਕਲ ਲੈ ਕੇ ਦੇਤੀ, ਉਹਨੂੰ ਮੋਟਰਸਾਈਕਲ ਲੈ ਕੇ ਦੇਤਾ। ਉਹ ਟਰਾਂਸਪੇਰੈਂਸੀ ਕਿੱਥੋਂ ਆਊਗੀ? ਉਹ ਆਪਰੇਸ਼ਨਸ ਤੋਂ ਆਉਂਦੀ ਹੈ। ਤੁਹਾਡੇ ਪ੍ਰੋਸੈਸ ਕੀ ਹੋਣਗੇ, ਤੁਹਾਡੇ ਪ੍ਰੋਸੀਜਰਸ ਕੀ ਹੋਣਗੇ, ਤੁਸੀਂ ਕਿਸ ਤਰੀਕੇ ਨਾਲ, ਸਿਲੈਕਸ਼ਨ ਕ੍ਰਾਈਟੇਰੀਆ ਕੀ ਹੈ। ਜਿਵੇਂ ਤੁਸੀਂ ਬੜਾ ਸੋਹਣਾ ਕੁਐਸਚਨ ਕੀਤਾ ਕਿ ਤੁਸੀਂ ਕਿਵੇਂ ਸਿਲੈਕਟ ਕਰੋਗੇ granthi singh, ਕਿਵੇਂ ਸਿਲੈਕਟ ਕੀਤਾ ਬੱਚਾ, ਉਹ ਜਿਹੜਾ ਕ੍ਰਾਈਟੇਰੀਆ ਹੈ ਉਹ ਤੁਹਾਨੂੰ ਟਰਾਂਸਪੇਰੈਂਟ ਬਣਾਉਂਦਾ। ਉਹ ਸੰਗਤ ਉਸ ਕ੍ਰਾਈਟੇਰੀਆ ਦੇ ਨਾਲ, ਉਸ ਸਟਰਕਚਰ ਦੇ ਨਾਲ ਹਮੇਸ਼ਾ ਜੁੜਦੀ ਹੈ। ਅਕਾਊਂਟਸ ਤਾਂ ਇੱਕ ਵਨ ਆਫ the segment ਹੈ ਜਿਹੜੀ ਕਿ ਜਾਣੀ ਜਾਣੀ ਹੈ, ਬਟ ਸਾਡੀ ਜਿਹੜੀ ਕੋਸ਼ਿਸ਼ ਹੈ global sikh ਦੇ ਵਿਚਕਾਰ ਕਿ ਸਾਡੇ ਕੋਲੇ ਉਹ ਪ੍ਰੋਸੈਸ, ਉਸਦੀ ਡਾਕੂਮੈਂਟੇਸ਼ਨ, ਈਚ ਐਂਡ ਐਵਰੀਥਿੰਗ ਦੀ ਹੋਵੇ। ਇਹ ਨਾ ਹੋਵੇ ਕਿ ਮੈਂ ਅੱਜ 200 ਇੱਕ ਛੋਟਾ ਜਿਹਾ ਪਤੀਲਾ ਰੱਖਿਆ, ਉਸ 'ਚ langar ਵਰਤਾਇਆ, ਫੋਟੋ ਲਾਤੀ ਕਿ ਮੈਂ ਜੀ 20,000 ਬੰਦੇ ਨੂੰ langar ਛਕਾਤਾ। ਉਹ 20,000 ਦੀ ਕੈਲਕੂਲੇਸ਼ਨ ਦਾ ਕ੍ਰਾਈਟੇਰੀਆ ਕੀ ਹੈ? ਜੇ ਅੱਜ UN ਵਰਗੀਆਂ organization ਜਿਹੜੀਆਂ ਉਸ ਦੇ ਨਾਲ ਐਫੀਲੀਏਟਡ ਨੇ, ਉਹਨਾਂ ਦਾ ਕੈਲਕੂਲੇਸ਼ਨ ਦਾ ਕ੍ਰਾਈਟੇਰੀਆ ਹੈ ਵਿਕਰਮ ਜੀ। ਅਗਰ ਉਹਨਾਂ ਨੇ ਆਪਣੀ ਵੈਬਸਾਈਟ ਤੇ ਲਿਖਿਆ ਕਿ ਮੈਂ 200,000 ਮੀਲਸ, 2 ਲੱਖ ਬੰਦਿਆਂ ਨੂੰ langar ਛਕਾਇਆ ਹੈ, ਤੇ 2 ਲੱਖ ਦੀ ਕੈਲਕੂਲੇਸ਼ਨ ਬੰਦਿਆਂ ਦੀ ਕਿੱਥੋਂ ਆਈ? ਉਹਦਾ ਇੱਕ ਮੈਥਸ ਹੁੰਦਾ ਕਿ ਇਹ 2 ਲੱਖ ਬੰਦੇ ਨੂੰ ਕਿਵੇਂ ਫੂਡ ਚਲਾ ਗਿਆ, ਤੁਹਾਡਾ ਰਾਅ ਮਟੀਰੀਅਲ ਇੰਨਾ ਆਇਆ।
ਨਹੀਂ, ਇਹ ਤਾਂ ਤੁਸੀਂ ਵੀ ਕਲੇਮ ਕਰਦੇ ਰਹੇ ਹੋ ਕਿ ਅਸੀਂ ਫਲੱਡ ਦੇ ਵਿੱਚ ਜੀ ਇੰਨੇ ਲੋਕਾਂ ਨੂੰ ਘਰ ਪਵਾ ਕੇ ਦੇਤੇ। ਚਲੋ ਘਰ ਤਾਂ ਈਜ਼ੀਲੀ ਪਤਾ ਲੱਗ ਜਾਂਦਾ ਆ ਬੰਦਿਆਂ ਨੂੰ ਘਰ ਵੀ ਅਸੀਂ ਇੰਨੇ ਲੋਕਾਂ ਨੂੰ ਰਾਸ਼ਨ ਪਹੁੰਚਾਤਾ, ਇੰਨੇ ਲੋਕਾਂ ਨੂੰ ਅਸੀਂ langar ਲਾਤਾ ਜੀ, ਇੰਨੇ ਲੋਕਾਂ ਨੇ, ਇਹ ਤਾਂ ਦਾਅਵਾ ਤੁਸੀਂ ਵੀ ਕਲੇਮ ਕਰਦੇ ਰਹੇ ਹੋ ਕਈ ਵਾਰ।
ਦੇਖੋ, ਜਿਹੜੇ ਦਾਅਵੇ ਅਮਰਪ੍ਰੀਤ ਨੇ ਕੀਤੇ ਨੇ, ਅਮਰਪ੍ਰੀਤ ਅੱਜ ਵੀ ਜਵਾਬਦੇਹੀ ਹੈ, ਬਟ ਜਿਹੜੇ ਦਾਅਵੇ ਕਿਸੇ ਹੋਰ ਨੇ ਕੀਤੇ ਨੇ, ਉਸ ਦਾ ਜਵਾਬਦੇਹੀ ਅਮਰਪ੍ਰੀਤ ਨਹੀਂ ਹੈ। ਅਮਰਪ੍ਰੀਤ ਨੇ ਜੋ ਸਟੇਟਮੈਂਟ ਦਿੱਤੀ ਹੈ, ਜੇ ਹਜ਼ਾਰਾਂ 'ਚ ਦਿੱਤੀ ਹੈ ਤੇ ਲੱਖਾਂ 'ਚ ਦਿੱਤੀ ਹੈ, ਉਹ ਡਾਟਾ ਅੱਜ ਮੈਂ ਦੁਬਾਰਾ ਇਹ ਚੀਜ਼ ਕਹਿ ਦਿੰਦਾ, ਤੁਸੀਂ ਜ਼ਿਕਰ ਕਰ ਰਹੇ ਹੋ ਬਟ ਮੈਂ ਚਾਹੁੰਦਾ ਨਹੀਂ ਉਸ ਸਬਜੈਕਟ ਦੇ ਵਿਚਕਾਰ ਇਨਵੋਲਵ ਹੋਣਾ, ਕਿ ਜੇ ਕਿਸਾਨੀ ਮੋਰਚੇ ਦੇ ਉੱਤੇ Amarpreet Singh ਨੇ ਕਿਹਾ ਹੈ ਕਿ ਅਸੀਂ ਸਟਾਲ ਲਗਾ ਕੇ ਕਿਸਾਨ ਮਾਲ ਬਣਾਇਆ। ਕਿਸਾਨ ਮਾਲ ਬਣਾਉਣ ਦੇ ਪਿੱਛੇ ਸਾਡਾ ਇੱਕ ਕਨਸੈਪਟ ਸੀਗਾ ਕਿ ਯਾਰ ਕਿਸੇ ਕਿਸਾਨ ਨੂੰ ਇਹ ਫੀਲ ਨਾ ਆਵੇ ਕਿ ਮੈਂ ਯਾਰ 4 ਕਿੱਲਿਆਂ ਦਾ ਮਾਲਕ ਹਾਂ ਤੇ ਮੈਂ ਜਾ ਕੇ ਲਾਈਨ ਦੇ ਵਿੱਚ ਘਰ ਮੰਗ ਕੇ ਲੈ ਰਿਹਾ, ਮੈਂ ਤਾਂ ਦੇਣ ਵਾਲਾ। ਉਹੀ ਤਾਂ ਸਾਡੇ ਡੋਨਰਸ ਨੇ, ਤੇ ਅਸੀਂ ਉਹਨਾਂ ਦੀ ਇੱਕ
ਉਹ ਲੋੜ ਮੁਤਾਬਕ ਕੋਈ ਲੈ ਲਵੇ ਚੀਜ਼।
ਲੋੜ ਮੁਤਾਬਿਕ ਵੀ ਉਹ ਆਣ, ਆਪਣਾ ਪਿਕ ਕਰਨ, ਚੂਜ਼ ਕਰਨ ਕੀ ਚਾਹੀਦਾ, ਲਿਫਾਫੇ 'ਚ ਪਾਉਣ, ਚਲੇ ਜਾਣ।
ਉਹ ਮੈਨੂੰ ਯਾਦ ਆ ਕਿਸਾਨ ਅੰਦੋਲਨ ਵੇਲੇ, ਬਿਲਕੁਲ।
ਬਟ ਉੱਥੇ ਤੁਸੀਂ ਇੱਕ ਚੀਜ਼ ਯਾਦ ਕਰਿਓ ਆਪਣੇ ਬੈਕ ਆਫ the mind ਕਿ ਉੱਥੇ ਇੱਕ ਅਸੀਂ ਫਾਰਮ ਰੱਖਿਆ ਸੀਗਾ ਕਿ ਜਿਹੜਾ ਵੀ ਕਿਸਾਨ ਆਉਂਦਾ ਸੀ, ਉਹਦਾ ਨਾਮ ਲਿਖਿਆ ਜਾਂਦਾ ਸੀ, ਉਹਦਾ ਫੋਨ ਨੰਬਰ ਲਿਖਿਆ ਜਾਂਦਾ ਸੀ। ਉਸ ਤੋਂ ਬਾਅਦ ਉਹਨੇ ਅੰਡਰਗਾਰਮੈਂਟ ਲੈਣੀ ਹੈ ਜਾਂ ਉਹਨੇ ਜੈਕਟ ਲੈਣੀ ਹੈ, ਤਰਪਾਲ ਲੈਣੀ ਹੈ, ਉੱਥੇ ਉਹ ਸਿਲੈਕਟ ਕਰਦਾ ਸੀ, ਫਿਰ ਸਾਈਨ ਕਰਦਾ ਸੀ। ਇੱਕ ਗੇਟ ਤੋਂ ਐਂਟਰ ਹੁੰਦਾ ਸੀ, ਉਹ ਲੈ ਕੇ ਦੂਜੇ ਗੇਟ ਤੇ ਉਹ ਟੋਕਨ, ਉਹ ਫਾਰਮ ਸਬਮਿਟ ਕਰਦਾ ਸੀ। ਤੇ ਅੱਜ ਵੀ ਵਿਕਰਮ ਜੀ, ਉਹ ਡਾਟਾ ਸਾਡੇ ਕੋਲੇ ਪਿਆ ਕਿ ਸਾਡੇ ਕੋਲੇ ਕਿਸਾਨੀ ਮੋਰਚੇ 'ਚ 50,000 ਅੰਡਰਗਾਰਮੈਂਟਸ ਲੱਗਿਆ ਤੇ 10,000 ਜੈਕਟਾਂ ਲੱਗੀਆਂ ਤੇ 20,000 ਲੋਈਆਂ ਲੱਗੀਆਂ। ਉਹ ਡਾਟਾ ਸਾਡੇ ਕੋਲੇ ਪਿਆ। ਉਹ ਟਰਾਂਸਪੇਰੈਂਸੀ ਹੈ। ਉਹ ਟਰਾਂਸਪੇਰੈਂਸੀ ਅਸੀਂ ਕ੍ਰੀਏਟ ਕਰਨਾ ਚਾਹੁੰਦੇ ਹਾਂ ਕਿ ਉਹ ਟਰਾਂਸਪੇਰੈਂਸੀ ਹਰ ਇੱਕ ਪੱਧਰ ਤੇ ਹੋਵੇ। ਜਿੱਥੇ ਤਾਂ ਤੁਸੀਂ ਦੇਖ ਲਿਆ, ਜਿੱਥੇ ਤਾਂ ਵਿਕਰਮ ਜੀ ਨਾਲ ਨੇ, ਉੱਥੇ ਤਾਂ ਵਿਕਰਮ ਜੀ ਵੀ ਕੁਐਸਚਨ ਕਰਨਗੇ ਕਿ ਤੁਸੀਂ ਇਹ ਚੀਜ਼ ਕੀਤੀ। ਬਟ ਜਿੱਥੇ ਵਿਕਰਮ ਜੀ ਪਹੁੰਚ ਹੀ ਨਹੀਂ ਸਕੇ, ਕਿ ਵਿਕਰਮ ਜੀ ਉੱਥੇ ਕੁਐਸਚਨ ਕਿਵੇਂ ਕਰਨਗੇ?
ਬਿਲਕੁਲ।
ਅਸੀਂ ਇੰਨੇ ਕੁ ਕੀ ਕਹਿੰਦੇ, ਆਪਣੀ ਅੱਖਾਂ ਅੱਗੇ ਪਰਦਾ ਨਾ ਕਰ ਲਈਏ, ਅਸੀਂ ਅਵੇਅਰ ਰਹੀਏ ਹਰ ਇੱਕ ਚੀਜ਼ ਤੋਂ ਕਿ ਜਿਸ ਵੀ ਸਿਚੁਏਸ਼ਨ 'ਚ ਜੋ ਵੀ ਕੋਈ।
ਤੁਸੀਂ ਕਹਿ ਰਹੇ ਸੀਗੇ ਕਿ ਡੇਟਾ ਜਿੰਨਾ ਭਾਵੇਂ ਅਮਾਉਂਟ ਆਈ, ਉਹ ਵੀ ਈਜ਼ੀਲੀ ਤੁਹਾਡੇ ਸ਼ੋ ਹੁੰਦਾ ਰਹੂ, ਕਿੰਨਾ ਕਿੱਥੇ ਕਿੱਥੇ ਲੱਗਿਆ, ਕੱਲੀ ਕੱਲੀ ਚੀਜ਼, ਮਤਲਬ ਇਹ ਪੂਰੀ ਟਰਾਂਸਪੇਰੈਂਸੀ ਨਾਲ ਚੱਲੂਗਾ।
ਬਿਲਕੁਲ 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 ਬਿਲਕੁਲ। ਦੇਖੋ, ਇਸ ਤੋਂ ਬਿਨਾਂ ਆਰਗੇਨਾਈਜੇਸ਼ਨਸ ਨਹੀਂ ਸਰਵਾਈਵ ਕਰ ਸਕਦੀਆਂ। ਅੱਜ ਤੁਹਾਡੇ ਤੇ ਕੋਈ ਟਰਸਟ ਕਰ ਰਿਹਾ ਕਿ ਤੁਸੀਂ ਚੰਗਾ ਕੰਮ ਕਰ ਰਹੇ ਹੋ, ਚੰਗਾ ਕੰਮ ਕਰ ਰਹੇ ਹੋ, ਜੇ ਤੁਹਾਡੇ ਕੋਲੇ ਕੁਝ ਸਟਰਕਚਰ ਹੀ ਨਹੀਂਗਾ, ਕੁਝ ਆਰਗੇਨਾਈਜੇਸ਼ਨਲ ਸਟਰਕਚਰ ਹੀ ਨਹੀਂਗਾ ਕਿ ਆਹ ਚੀਜ਼ ਇਨ ਪਲੇਸ ਹੈਗੀ ਹੈ, ਪਾਲਿਸੀ ਹੈਗੀ ਹੈ, ਨਹੀਂ ਹੈ, ਸਟਰਕਚਰ ਹੈਗਾ, ਨਹੀਂ ਹੈ, ਕੈਲਕੂਲੇਸ਼ਨਸ ਕਿਵੇਂ ਕਰਦੇ ਹੋ, ਤਾਂ ਤੱਕ ਕਿਉਂ ਲੋਕ ਤੁਹਾਡੇ ਤੇ ਯਕੀਨ ਵੀ ਕਿਉਂ ਕਰਨਗੇ?
ਬਿਯੋਂਡ ਦਾ ਬਾਉਂਡਰੀਜ਼ ਸੀ ਮੇਰਾ ਖਿਆਲ ਲਿਖਿਆ ਹੋਇਆ beyond the border, sorry, beyond the border.
ਬਾਰਡਰਸ
ਤੁਸੀਂ ਬਾਰਡਰਸ ਜਿਹੜੇ ਆ ਸਟੇਟਸ ਦੇ, ਅਸੀਂ ਇਹਨੂੰ ਬਾਰਡਰ ਮੰਨਾਂ ਮੈਂ ਜਾਂ ਬਾਰਡਰ ਇੰਟਰਨੈਸ਼ਨਲੀ ਮੰਨਾਂ? ਕਿਉਂਕਿ ਅਸੀਂ ਦੁਬਈ ਦੇ ਵਿੱਚ ਬੈਠੇ ਹਾਂ, ਦੁਬਈ ਦੇ ਵਿੱਚ ਕਨਸੈਪਟ ਲਾਂਚ ਕਰਨ ਦੀ ਕੋਈ ਖਾਸ ਵਜ੍ਹਾ?
ਨਹੀਂ, ਦੇਖੋ, ਇਹ ਫਿਜ਼ੀਕਲ ਬਾਰਡਰਸ ਦੀ ਵੀ ਗੱਲ ਚੱਲ ਰਹੀ ਹੈ ਅਗਰ ਜੀਓਗ੍ਰਾਫਿਕਲੀ ਦੇਖਿਆ ਜਾਵੇ, ਤੇ ਦਿਲਾਂ ਦੇ ਬਾਰਡਰਸ ਦੀ ਵੀ ਗੱਲ ਚੱਲ ਰਹੀ ਹੈ।
ਜੀ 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 ਜੀ
ਤੇ ਸਮਝਣ ਦਾ ਜ਼ਰੀਆ ਕਿ ਆਪਾਂ ਕਿਸ ਤਰੀਕੇ ਨਾਲ ਸਮਝਣਾ। ਬਟ UAE ਦੇ ਵਿਚਕਾਰ ਸਾਡਾ ਲਾਂਚ ਕਰਨ ਦਾ ਮਕਸਦ ਇਹ ਸੀਗਾ ਕਿ ਕਿਉਂਕਿ ਹੁਣ ਸਾਡੇ ਕੋਲੇ ਸਾਰੇ ਹੀ ਦੁਨੀਆ ਭਰ ਦੇ ਵਿਚਕਾਰ ਟੀਮਸ ਨੇ, ਆਲਰੇਡੀ ਕੰਮ ਚੱਲ ਰਿਹਾ, ਸਾਡੇ UAE chapter Dubai ਦੇ ਵਿਚਕਾਰ ਸੇਵਾਵਾਂ ਚੱਲ ਰਹੀਆਂ ਨੇ, ਬਟ ਉਸ ਨੂੰ ਫਾਰਮਲੀ ਇੱਕ ਲਾਂਚ ਮਿਲਣਾ, ਲਾਂਚ ਕਰਨਾ ਕਿ ਸੰਗਤ ਨੂੰ ਪਤਾ ਲੱਗ ਜਾਏ ਕਿ ਇਸ ਪਲੇਟਫਾਰਮ ਦੇ ਉੱਤੇ ਸੇਵਾਵਾਂ ਚੱਲ ਰਹੀਆਂ।
ਬਿਲਕੁਲ।
ਹੈਲਪਲਾਈਨ ਨੰਬਰ ਲਾਂਚ ਕੀਤਾ ਗਿਆ ਇੱਥੇ ਦਾ। ਉਸ ਦੇ ਵਿਚਕਾਰ ਕਿਸੇ ਨਾਲ ਕੋਈ ਫਰਾਡ ਹੁੰਦਾ ਹੈ, ਕਿਸੇ ਨੂੰ ਲੀਗਲ ਅਸਿਸਟੈਂਸ ਚਾਹੀਦੀ ਹੈ, ਕਿਸੇ ਨੂੰ ਸ਼ੈਲਟਰ ਚਾਹੀਦਾ, ਕਿਸੇ ਨੂੰ ਫੂਡ ਚਾਹੀਦਾ, ਜਿਸ ਤਰ੍ਹਾਂ ਦੇ ਵੀ ਇੱਥੇ ਦੇ ਲੋਕ ਸਟਰਗਲ ਕਰ ਰਹੇ ਨੇ, ਸਪੈਸ਼ਲੀ ਜਿਹੜੇ ਸਾਊਥ ਇੰਡੀਆ ਤੋਂ ਕਮਿਊਨਿਟੀਜ਼ ਆਉਂਦੀਆਂ ਨੇ, ਲੇਬਰ ਕਰਨ ਲਈ ਆਉਂਦੀਆਂ, ਉਹਨਾਂ ਦੇ ਬਹੁਤ ਚੈਲੰਜਸ ਨੇ। ਰੋਜ਼ ਦੇ ਅਲੱਗ-ਅਲੱਗ ਸਟੋਰੀਜ਼ ਤੁਹਾਨੂੰ ਮਿਲਣਗੀਆਂ ਕੀ ਕੀ ਹਾਲਾਤ ਨੇ ਇੱਥੇ ਦੇ।
ਅੱਛਾ, ਇਹ ਦੁਬਈ ਤਾਂ ਬਹੁਤ ਡਿਵੈਲਪਡ ਕੰਟਰੀ ਆ ਔਰ ਇੱਥੇ ਵੀ ਕੋਈ ਇਸ ਤਰ੍ਹਾਂ ਦੇ ਚੈਲੰਜਸ ਆ ਜਾਂਦੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਤਾਂ ਇੱਕ ਟੋਲ ਫ੍ਰੀ ਨੰਬਰ, ਇੱਕ ਹੈਲਪਲਾਈਨ ਜਾਰੀ ਕੀਤੀ ਹੈ ਤੁਸੀਂ ਇੱਕ?
ਬਹੁਤ ਤਰ੍ਹਾਂ ਦੇ ਜੀ। ਇੱਥੇ ਹੁਣ ਕਿੰਨੇ ਬੰਦੇ ਤੁਹਾਨੂੰ ਮਿਲਣਗੇ। ਤੁਸੀਂ ਇੱਧਰ ਦੀ ਜੇਲ੍ਹ 'ਚ ਵਿਜ਼ਿਟ ਕਰਕੇ ਦੇਖ ਲਓ, ਜਿਹੜੇ ਆਪਣੇ ਪੰਜਾਬੀ ਕਮਿਊਨਿਟੀ ਹੀ ਇੰਨੇ ਬੰਦੇ ਬੈਠੇ ਨੇ, ਜਾਂ ਕਿੰਨੀਆਂ ਹੀ ਸੰਸਥਾਵਾਂ ਐਸਪੀ ਓਬਰਾਏ ਹੋਰੀ ਕਰ ਰਹੇ ਨੇ ਕੰਮ, ਕਿੰਨੇ ਵੱਡੇ ਪੱਧਰ ਤੇ ਕਰ ਰਹੇ ਨੇ, ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਸਾਡੇ ਰਾਈਟਸ ਕੀ ਨੇ। ਉਹ ਮਤਲਬ ਉਹ ਜਾਣਬੁੱਝ ਕੇ ਨਹੀਂ, ਅਨਇੰਟੈਂਸ਼ਨਲੀ ਉਹਨਾਂ ਕੋਲੇ ਕੋਈ ਨਾ ਕੋਈ ਗਲਤੀ ਇਹੋ ਜਿਹੀ ਹੋ ਜਾਂਦੀ ਹੈ ਜਿਸ ਦਾ ਖਾਮਿਆਜਾ ਇਸ ਪੱਧਰ ਤੇ ਭੁਗਤਣਾ ਪੈ ਜਾਂਦਾ ਕਿ ਉਹ ਇੱਥੇ ਇਲੀਗਲ ਹੋ ਜਾਂਦੇ ਨੇ, ਜਾਂ ਇਹੋ ਜਿਹਾ ਕੋਈ ਫਰਾਡ ਹੋ ਜਾਂਦਾ ਉਹਨਾਂ ਨਾਲ ਕਿ ਉਹ ਵਾਪਿਸ ਹੀ ਨਹੀਂ ਜਾ ਪਾਉਂਦੇ।
ਏਜੰਟਾਂ ਵਾਲੇ ਫਰਾਡ ਦਾ ਵੀ ਮੈਂ ਨਾਮ ਲੈ ਲਾਂ ਵਿੱਚ, ਏਜੰਟਾਂ ਦੇ ਬਹੁਤ ਸਾਰੇ ਫਰਾਡ ਹੁੰਦੇ ਆ, ਫਰਜ਼ੀ ਡਾਕੂਮੈਂਟ ਤੇ ਆ ਕੇ।
ਹਾਂ, ਬਹੁਤ ਤਰ੍ਹਾਂ ਦੇ ਹੁੰਦੇ ਨੇ, ਜਿਵੇਂ ਹੁਣ ਕਿਸੇ ਦਾ ਨਾਮ ਗਲਤ ਲਿਖ ਗਿਆ, ਕਿਸੇ ਦਾ ਡਾਕੂਮੈਂਟੇਸ਼ਨ ਗਲਤ ਹੋ ਗਈ, ਬਟ ਉਹ ਤਾਂ ਇੱਕ ਪਾਰਟ ਹੋ ਗਿਆ, ਬਟ ਇੱਥੇ ਆ ਕੇ ਜਿਹੜੀ ਉਹਨਾਂ ਦਾ ਨਰਕ ਸ਼ੁਰੂ ਹੁੰਦਾ ਲਾਈਫ ਦਾ, ਉਹ
ਕਿਉਂਕਿ ਬੰਦਾ ਆਉਂਦਾ ਤਾਂ ਇੱਥੇ ਜ਼ਿੰਦਗੀ ਬਣਾਉਣ ਲਈ, ਉਹਦਾ ਪਰਿਵਾਰ ਸੌਖਾ ਕਰਨ ਲਈ, ਇੱਥੇ ਵਿਚਾਰਾ ਆ ਕੇ ਵੈਸੇ ਹੀ ਫਸ ਜਾਂਦਾ।
ਬਿਲਕੁਲ ਇੱਥੇ ਆ ਕੇ ਫਿਰ ਉਸ ਤਰ੍ਹਾਂ ਦੀਆਂ ਸਪੋਰਟ, ਉਸ ਤਰ੍ਹਾਂ ਦੀ ਸਰਵਿਸਿਜ਼ ਦੇ ਵਿਚਕਾਰ ਕੰਮ ਚੱਲ ਰਿਹਾ ਕਿ ਅਸੀਂ ਉਹ ਸਹਿਯੋਗ ਦੇ ਸਕੀਏ। ਇਸ ਕਰਕੇ ਸਾਡੀ UAE team ਦੇ ਵਿਚਕਾਰ ਡਾਕਟਰ ਹਰਮੀਕ ਸਿੰਘ ਹੋਰਾਂ ਨੇ ਜ਼ਿੰਮੇਵਾਰੀ ਲਿੱਤੀ ਹੈ ਤੇ ਉਹ ਇੱਥੇ ਦਾ ਸਾਰੀ ਟੀਮ, ਉਹਨਾਂ ਕੋਲੇ ਬਹੁਤ ਵੱਡਾ ਨੈਟਵਰਕ ਹੈ। ਅਸੀਂ ਹੈਲਪਲਾਈਨ ਨੰਬਰ ਲਾਂਚ ਕੀਤਾ ਹੈ, ਆਫਿਸ ਹੈ, ਸੋ ਸਾਡੇ ਤੱਕ ਰੀਚ ਆਊਟ ਕਰ ਸਕਦੇ ਨੇ ਲੋਕ ਤੇ ਜਲਦੀ ਸਾਡੀ ਵੈਬਸਾਈਟ ਦੇ ਉੱਤੇ ਨੰਬਰਸ ਵਗੈਰਾ ਸਾਰੇ ਪਾ ਦਿੱਤੇ ਜਾਣਗੇ ਕਿ ਸਾਰਾ ਕੁਝ ਫਾਰਮਲਾਈਜ਼ ਤਰੀਕੇ ਦੇ ਨਾਲ ਸਾਹਮਣੇ ਆ ਸਕੇ ਔਰ ਸਾਰੀ ਟੀਮਸ ਫਿਰ ਇੱਕ ਛੱਤ ਹੇਠਾਂ ਕੰਮ ਕਰ ਸਕੇ।
ਕਨਸੈਪਟ ਉਹੀ ਹੈ ਸੇਵਾ ਦਾ, ਪਰ ਥੋੜ੍ਹਾ ਜਿਹਾ ਇਸ ਨੂੰ ਵਧਾ ਦਿੱਤਾ, ਇਸ ਨੂੰ ਡਿਵੈਲਪ ਕੀਤਾ, ਮੈਂ ਇਹ ਕਹਿ ਸਕਦਾ।
ਜੀ ਬਿਲਕੁਲ ਜੀ, ਬਿਲਕੁਲ, ਜਿਸ ਮਰਜ਼ੀ ਟਰਮੀਨੋਲੋਜੀ ਤੁਸੀਂ ਯੂਜ਼ ਕਰ ਸਕਦੇ ਹੋ, ਬਟ ਬੇਸਿਕ ਕਨਸੈਪਟ ਹੈ ਕਿ ਅਸੀਂ ਸੇਵਾ ਕਰਨੀ ਹੈ, ਉਸੇ ਜਜ਼ਬੇ ਦੇ ਨਾਲ, ਉਸੇ ਪੈਸ਼ਨ ਦੇ ਨਾਲ, ਉਸੇ ਐਨਰਜੀ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਸੰਗਤ ਦੀ ਸੇਵਾ 'ਚ ਹਾਜ਼ਰ ਰਹੀਏ, ਤਾਂ ਜੋ ਅੱਜ ਵੀ ਜੇ ਕੋਈ ਰੀਚ ਆਊਟ ਕਰੇ ਅਸੀਂ ਕੁਝ ਸਹਿਯੋਗ ਕਰਨ ਲਾਇਕ ਹੋਈਏ।
ਅੱਛਾ, ਤੁਸੀਂ ਪਾਇਲਟ ਦੀ ਟ੍ਰੇਨਿੰਗ ਕਰਕੇ, ਇੱਕ ਦੋ ਸਵਾਲ ਪਰਸਨਲ ਜ਼ਿੰਦਗੀ ਨੂੰ ਲੈ ਕੇ ਆ, ਪਾਇਲਟ ਦੀ ਟ੍ਰੇਨਿੰਗ ਕਰਕੇ ਉਸ ਤੋਂ ਬਾਅਦ ਫਿਰ ਇੱਧਰਲੇ ਬੰਨੇ ਸੇਵਾ ਵਾਲੇ ਪਾਸੇ ਕਰੀਅਰ ਤਾਂ ਤੁਸੀਂ ਜਹਾਜ਼ ਉਡਾਉਣੇ ਸੀਗੇ, ਪਾਇਲਟ ਬਣਨਾ ਸੀਗਾ, ਪਰ ਸੇਵਾ ਵਾਲੇ ਪਾਸੇ ਆ ਕੇ ਇੱਧਰਲੇ ਬੰਨੇ ਤੁਸੀਂ ਇਹ ਮਤਲਬ ਕਿਸੇ ਚੀਜ਼ ਤੋਂ ਇੰਪ੍ਰੈਸ ਹੋਏ ਤੁਸੀਂ ਜਾਂ ਕਿਹੜੀ ਚੀਜ਼ ਦੇਖ ਕੇ ਤੁਸੀਂ ਪ੍ਰਭਾਵਿਤ ਹੋਏ ਸੀਗੇ ਜਦੋਂ ਤੁਸੀਂ ਉਸ ਵੇਲੇ Khalsa Aid ਨਾਲ ਜੁੜੇ?
ਮੇਰੀ ਤਾਂ ਜੀ ਹੁਣ ਤਾਂ ਨਹੀਂ ਕੁਝ ਮੈਨੂੰ ਲੱਗਦਾ ਕਈ ਚੀਜ਼ਾਂ ਦੀ ਸ਼ੁਰੂਆਤ ਤੁਹਾਡੇ ਲਾਈਫ 'ਚ ਨਾ ਆਟੋਮੈਟਿਕਲੀ ਜ਼ਰੀਆ ਬਣ ਜਾਂਦਾ, ਉਹਦੀ ਸ਼ੁਰੂਆਤ ਹੋ ਜਾਂਦੀ, ਤੁਹਾਨੂੰ ਪਤਾ ਹੀ ਨਹੀਂ ਹੁੰਦਾ ਤੁਸੀਂ ਕਿਸ ਫੀਲਡ 'ਚ ਜਾਣਾ, ਔਰ ਇਸ ਦੀ ਸ਼ੁਰੂਆਤ ਵੀ ਇਸ ਤਰੀਕੇ ਦੇ ਨਾਲ ਹੋਈ। ਤੇ ਔਰ ਅੱਜ ਵੀ ਕਦੇ ਦਿਲ ਕਰਦਾ ਤੇ ਪਿਛਲੇ ਮੇਰੇ ਖਿਆਲ 7-8 ਸਾਲ ਬਾਅਦ ਜਹਾਜ਼ 'ਚ ਬੈਠੇ ਹਾਂ, ਉਦੋਂ ਐਜ਼ ਅ ਹੌਬੀ ਫਲਾਈਂਗ ਕਰੀ ਜਾਂਦਾ, ਟ੍ਰੇਨਿੰਗ ਜਿਹੜੀ ਥੋੜ੍ਹੀ ਬਹੁਤ ਰਹਿੰਦੀ ਹੈ ਉਸ ਨੂੰ ਕੰਪਲੀਟ ਕਰਨ 'ਤੇ ਲੱਗੇ ਹੋਏ ਹਾਂ। ਸੋ ਚੱਲੀ ਜਾਂਦਾ, ਪਰਸਨਲ ਵੀ ਚੱਲੀ ਜਾਂਦਾ, ਬਟ ਬਸ ਇਹੀ ਹੈ ਕਿ ਜਦੋਂ ਭਾਵੇਂ ਜਹਾਜ਼ 'ਚ ਬੈਠ ਜਾਓ ਬਟ ਦਿਮਾਗ ਰਹਿੰਦਾ ਕਿ ਨਹੀਂ ਯਾਰ, ਉਹ ਨੀਚੇ ਉਤਰੋ ਤਾਂ ਮਿਸ ਕਾਲਾਂ ਉਹੀਓ ਵੱਜੀ ਹੁੰਦੀ, ਕਿਸੇ ਨੂੰ ਆਹ ਲੋੜ ਹੈ, ਕਿਸੇ ਨੂੰ ਉਹ ਲੋੜ ਹੈ। ਸੋ ਤੁਸੀਂ ਇੰਨੇ ਸਾਲ ਇੱਕ ਫੀਲਡ ਦੇ ਵਿੱਚ ਘਰ ਕੱਢ ਕੇ ਤੁਸੀਂ ਉਸ ਤੋਂ ਇੱਕਦਮ ਬੈਕ ਨਹੀਂ ਹੋ ਸਕਦੇ, ਕਿਉਂਕਿ ਤੁਹਾਡੇ ਖੂਨ 'ਚ ਉਹ ਚੀਜ਼ ਪੈ ਜਾਂਦੀ ਹੈ। ਸੋ ਇਸੇ ਕਰਕੇ ਮਹਾਰਾਜ ਨੇ ਸ਼ਾਇਦ ਚਾਹੁੰਦੇ ਨੇ ਕਿ ਅਸੀਂ ਇਸੇ ਫੀਲਡ 'ਚ ਹੋਰ ਸੇਵਾ ਕਰ ਸਕੀਏ ਤੇ ਇਸੇ ਤਰੀਕੇ ਦੇ ਨਾਲ ਸੇਵਾ 'ਚ ਹਾਜ਼ਰ ਹਾਂ।
ਹਮੇਸ਼ਾ ਮੁਸਕਰਾਉਂਦੇ ਨਜ਼ਰ ਆਉਂਦੇ, ਵੈਸੇ ਇਹ ਸਿਰਫ ਸਾਹਮਣੇ ਜਾਂ ਕਈ ਵਾਰ Amarpreet Singh ਸਟ੍ਰੈਸ ਦੇ ਵਿੱਚ ਵੀ ਆ ਜਾਂਦੇ ਆ?
ਨਹੀਂ, ਸਟ੍ਰੈਸ ਤਾਂ ਦੇਖੋ ਇਨਸਾਨੀ ਫਿਤਰਤ ਹੈ, ਸਟ੍ਰੈਸ ਵੀ ਰਹਿਣਾ, ਸਾਰਾ ਕੁਝ ਹੁੰਦਾ, ਬਟ ਅਲਟੀਮੇਟਲੀ ਜਦੋਂ ਆਪਣੇ ਪਰਿਵਾਰ ਨੂੰ ਦੇਖੀਦਾ, ਆਪਣੀ ਟੀਮ ਨੂੰ ਦੇਖੀਦਾ, ਜਿਹੜੇ ਤੁਹਾਡੇ ਨਾਲ ਇੰਨੇ ਇੰਨੇ ਸਾਲਾਂ ਤੋਂ ਜੁੜੇ ਹੋਏ ਨੇ ਔਰ ਇੱਕ ਤੁਹਾਡਾ ਇੱਕ ਕਹਿੰਦੇ ਨੇ ਕਿ ਅੱਜ ਤੁਹਾਡੇ ਆਪਾਂ ਕਹਿੰਦੇ ਸਾਡੇ ਨਾ ਬਚਪਨ ਦੇ ਹੀ ਦੋਸਤ ਹੁੰਦੇ ਨੇ, ਵੱਡੇ ਹੋ ਕੇ ਤੁਹਾਡੇ ਦੋਸਤ ਨਹੀਂ ਬਣ ਪਾਉਂਦੇ, ਆਪਾਂ ਅਕਸਰ ਜ਼ਿਕਰ ਕਰਦੇ ਹਾਂ।
ਹੈਂ, ਬਿਲਕੁਲ।
ਤੇ ਇਦਾਂ ਹੀ ਜਦੋਂ ਜਥੇਬੰਦੀਆਂ ਸ਼ੁਰੂ ਹੁੰਦੀਆਂ ਨਾ, ਜਿਹੜੇ ਸਕ੍ਰੈਚ ਤੋਂ ਬੰਦੇ ਨੇ ਨਾ, ਤੇ ਉਹਨਾਂ ਦੇ ਬਿਨਾਂ ਨਵੇਂ ਬੰਦੇ ਜਲਦੀ ਜਲਦੀ ਲਾਈਕ ਮਾਈਂਡਡ ਜੁੜ ਨਹੀਂ ਪਾਉਂਦੇ। ਸੋ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਉਹ ਲਾਈਕ ਮਾਈਂਡਡ ਪਰਿਵਾਰ ਮੇਰੇ ਨਾਲ ਆ, ਉਹ ਸਾਰੇ ਸੇਵਾਦਾਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘਰ ਨਾਲ ਨੇ। ਅੱਜ ਵੀ ਅਸੀਂ ਖੜ੍ਹੇ ਹਾਂ, ਸ਼ਹੀਦੀ ਸਭਾ ਉੱਥੇ ਚੱਲ ਰਹੀ ਹੈ ਤੇ ਮੇਰੇ ਖਿਆਲ 150 ਵੋਲੰਟੀਅਰ ਦੇ ਕਰੀਬ ਉੱਥੇ ਸੇਵਾਵਾਂ ਚੱਲ ਰਹੀਆਂ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ ਘਰ ਵੀ, ਤੇ Amarpreet Singh ਦੁਬਈ 'ਚ ਬੈਠਾ। ਸੋ ਇਹੀ ਇੱਕ ਸਾਡਾ ਪਰਿਵਾਰ ਹੈ, ਇਹੀ ਇੱਕ ਟੀਮ ਹੈ, ਇਹੀ ਵੋਲੰਟੀਅਰਸ ਨੇ, ਇਹੀ ਟੀਮ ਲੀਡਰਸ ਨੇ। ਗੁਰਪਿੰਦਰ ਸਿੰਘ ਹੋਰੀ ਉਹ ਸਾਰਾ ਪ੍ਰੋਜੈਕਟ ਮੈਨੇਜ ਕਰ ਰਹੇ ਨੇ ਉੱਥੇ ਫਤਿਹਗੜ੍ਹ ਸਾਹਿਬ ਬੈਠੇ। ਸੋ ਇਹੀ ਪਿਆਰ ਦੇ ਨਾਲ ਅਸੀਂ ਚੱਲਦੇ ਜਾ ਰਹੇ ਹਾਂ, ਇਸੇ ਕਰਕੇ ਮੁਸਕਰਾਹਟ ਰਹਿੰਦੀ ਹੈ ਸਾਡੇ ਵਾਸਤੇ।
Thank you Amarpreet ji, best wishes ਆ ਤੁਹਾਨੂੰ ਔਰ ਹਮੇਸ਼ਾ ਇਸੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਤੁਸੀਂ ਸੇਵਾ ਕਰਦੇ ਰਹੋ।
Thank you ਜੀ, ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਵਧਾਈਆਂ ਤੁਹਾਨੂੰ। ਤਾਂ Amarpreet Singh ਸਾਡੇ ਨਾਲ ਸੀਗੇ। Amarpreet Singh ਸੇਵਾ ਦਾ ਇੱਕ ਕਨਸੈਪਟ, ਜਿਹੜਾ ਕਨਸੈਪਟ ਤਾਂ ਸੇਵਾ ਦਾ ਪੁਰਾਣਾ ਹੈ, ਪਰ ਇਹ ਨਵੇਂ ਤਰੀਕੇ ਦੇ ਨਾਲ ਹੋਰ ਵੱਖ-ਵੱਖ ਚੀਜ਼ਾਂ ਵਧਾ ਦਿੱਤੀਆਂ ਇਹਨਾਂ ਨੇ, ਕਿਉਂਕਿ ਗਲੋਬਲ ਸਿੱਖਸ ਨਵੀਂ ਸੰਸਥਾ ਇਹਨਾਂ ਨੇ ਲਾਂਚ ਕੀਤੀ ਹੈ, ਦੁਬਈ ਦੇ ਵਿੱਚ ਚੈਪਟਰ ਲਾਂਚ ਕੀਤਾ ਹੈ, ਕਿਉਂਕਿ ਦੁਬਈ ਦੇ ਵਿੱਚ ਵੀ ਬਹੁਤ ਸਾਰੀਆਂ ਦਿੱਕਤਾਂ ਲੋਕਾਂ ਨੂੰ ਆਉਂਦੀਆਂ ਸੀ, ਉਸ ਦੇ ਹੱਲ ਨਿਕਲਦੇ ਹੋਏ ਇਹਨਾਂ ਦੇ ਥਰੂ ਤੁਹਾਨੂੰ ਨਜ਼ਰ ਆਉਣਗੇ। ਇਹ ਦਾਅਵਾ ਇਹਨਾਂ ਨੇ ਕੀਤਾ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੀ ਕ੍ਰੈਡੀਬਿਲਟੀ ਹੈ ਉਸੇ ਨੂੰ ਅਸੀਂ ਬਰਕਰਾਰ ਰੱਖਾਂਗੇ। ਵੱਖ-ਵੱਖ ਹੋਰ ਕੰਟਰੀਜ਼ ਦੇ ਵਿੱਚ ਵੀ ਪ੍ਰੋਜੈਕਟ ਲਾਂਚ ਕਰ ਰਹੇ ਨੇ।
ਦੋ ਬੰਦੇ ਰਹਿ ਗਏ ਬਸ।
Amarpreet Singh ਹੁਣਾਂ ਦੀ ਪੂਰੀ ਟੀਮ ਹੈ ਜਿਹੜੀ, ਕਿਉਂਕਿ ਇਹ ਇੰਡੀਵਿਜੂਅਲ Amarpreet Singh ਨਹੀਂ, Amarpreet Singh ਹੁਣਾਂ ਦਾ ਫੇਸ ਹੈ ਔਰ ਨਾਲ ਹੋਰ ਬਹੁਤ ਸਾਰੇ ਹਜ਼ਾਰਾਂ ਲੋਕਾਂ ਦੀ ਟੀਮ Amarpreet Singh ਹੁਣਾਂ ਦੇ ਨਾਲ ਚੱਲ ਰਹੀ ਹੈ। ਔਰ ਇਹਨਾਂ ਨੇ ਇਹ ਦਾਅਵਾ ਕੀਤਾ ਕਿ ਸੰਸਥਾ ਲੇਬਲ ਨਵਾਂ ਪਰ ਬੰਦੇ ਉਹੀ ਨੇ ਔਰ ਕੰਮ ਵੀ ਕਹਿੰਦੇ ਉਸੇ ਤਰੀਕੇ ਦੇ ਨਾਲ ਗਰਾਊਂਡ ਤੇ ਕੰਮ ਕਰਦੇ ਹੋਏ ਨਜ਼ਰ ਆਵਾਂਗੇ, ਕੁਝ ਵੱਖਰਾ ਕਰਾਂਗੇ ਔਰ ਕੁਝ ਵਧੀਆ ਕਰਾਂਗੇ, ਇਹ ਇਹਨਾਂ ਨੇ ਦਾਅਵਾ ਕੀਤਾ।